ਕਹਤਾਂ ਉਹਨਾਂ ਨੇ ਮੌਸਮ ਜਾਂ ਵਧਾਇਆ ਸੀ ਕਿ ਬਾਹਰ ਆ ਕੇ ਲਈਏ ਅੱਛਾ ਹਾਂਜੀ ਤੇ ਕੋਈ ਕੰਮ ਕੁੰਮ ਕਰਵਾ ਰਹੇ ਥੋੜਾ ਬਹੁਤ ਭਾਜੀ ਨੇ ਕੰਮ ਨਹੀਂ ਸਾਂ ਕਰੀਂ ਡੰਗੜਾ ਦਾ ਕੰਮ ਛੋਟੇ-ਬੁਟੇ ਭਾਈਏ ਉਹਨਾਂ ਚਾਰਿਆਂ ਨੂੰ ਅੱਛਾ ਅੱਛਾ ਹਾਂਜੀ ਬਹੁਤ ਵਧੀਆ ਲੱਗਿਆ ਜੀ ਇਹ ਫਿਰ ਨਾਲ ਤੁਸੀਂ ਇਹ ਪਸ਼ੂ ਵਗੈਰਾ ਵੀ ਰੱਖੇ ਹਾਂ ਹਾਂਜੀ ਨਾ ਰੱਖੇ ਨੇ ਰਸ ਬੰਨ ਹੋ ਕੇ ਕੰਮ ਕਰਦੇ ਜੇ ਅੱਛਾ ਤੇ ਫਿਰ ਘਰ ਆ ਜੀ ਹਾਂ ਜ ਆ ਗਏ ਬੱਚੇ ਪੜ੍ਹਨ ਦੇ ਸਕੂਲੋਂ ਆਏ ਸੀ ਫਿਰ ਕੀ ਬਾਤ ਹੈ ਜੀ ਅਕੀਨ ਸੱਤਕਾਲ ਦੀ ਯਾ ਲੈ ਬਸੋ ਦੀ ਅੱਰੀਆ ਬਈ ਠੀਕ ਜੀ ਠੀਕ ਹੈ ਅੱਛਾ ਕੀ ਚੱਲ ਰਿਹਾ ਜੀ ਅਸਲਾਮੁਆਲੇਕਮ ਜੀ ਵੀ ਰੋਕੀ ਹਾਲ ਚਾਲੇ ਉਮੀਦ ਕਰਨਾ ਤੁਸੀਂ ਸਾਰੇ ਖਰੀਤ ਨਾਲ ਉਹਗੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਕਹਿੰਦੇ ਨੇ ਅਗਰ 47 ਦੀ ਵੰਡ ਨਾ ਹੁੰਦੀ ਪਾਰਟੀਸ਼ਨ ਨਾ ਹੁੰਦੀ 47 ਦੇ ਅੰਦਰ ਕੀ ਚੰਡੀਗੜ੍ਹ ਕੀ ਲੁਧਿਆਣਾ ਤੇ ਕੀ ਲਾਹੌਰ ਇਹ ਸਾਰਾ ਪੰਜਾਬ ਹੀ ਹੋਣਾ ਸੀ ਬਹੁਤ ਹੀ ਕਮਾਲ ਦੀ ਵੀਡੀਓ ਹੈ ਲਾਹੌਰ ਦੀ ਇੱਕ ਕੁੜੀ ਹੈ ਤੇ ਉਹਨੂੰ ਪਿਆਰ ਹੋ ਜਾਂਦਾ ਉਹਦੀ ਸ਼ਾਦੀ ਹੁੰਦੀ ਹੈ ਅੰਮ੍ਰਿਤਸਰ ਦੇ ਮੁੰਡੇ ਦੇ ਨਾਲ ਇਸੇ ਮਤਲਬ ਹੈ ਜੀ ਦੀ ਵੀਡੀਓ ਹੈ ਵੀਡੀਓ ਲਵਾਦਨੇ ਹੈ ਵੀਡੀਓ ਲਵਾਦਨ ਤੋਂ ਪਹਿਲੇ ਤੁਹਾਨੂੰ ਦੋਸਾਂਗੇ ਗੁਜ਼ਾਰਿਸ਼ ਹੈ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਨੇ ਬੈਲ ਆਈਕਨ ਵੀ ਦ ਤੁਹਾਡੇ ਤੱਕ ਪਹੁੰਚ ਸਕਣ ਚਲੋ ਵੀਡੀਓ ਸਟਾਰਟ ਕਰਨੇ ਆ ਜੀ ਸਾਡੇ ਸੋਨੂ ਭਾਈ ਨੇ ਉਹ ਗਾਣੇ ਨੂੰ ਫੇਲ ਕਰ ਦਿੱਤਾ ਉਹ ਕਹਿੰਦੇ ਨਾ ਜੇ ਹੁੰਦੀ ਨਾ 47 ਵਿੱਚ ਲਕੀਰ ਮਨਜ਼ੂਰ ਤੇ ਨੌ ਬੇਬੇ ਲਈ ਲਿਹਾੜੀ ਸੀ ਲਾਹੌਰ ਤੋਂ ਜਰੂਰ ਪਰ ਉਹ ਗਾਣਾ ਫੇਲ ਹੋ ਗਿਆ ਜੀ ਸੋਨੂ ਭਾਈ ਵਾਕਈ ਨੌ ਜਿਹੜੀ ਆ ਬੇਬੇ ਵਾਸਤੇ ਲਾਹੌਰ ਤੋਂ ਹੀ ਲੈ ਆਇਆ ਜੀ ਬਿਲਕੁਲ ਇਹੀ ਖਾਸ ਰਿਕਵੈਸਟ ਇਹੀ ਹੈ ਸਰਕਾਰਾਂ ਅੱਗੇ ਵੀ ਨਾਸਰ ਭਾਈ ਅੱਗੇ ਵੀ ਤੇ ਭਾਈ ਸਿੱਧੂ ਅੱਗੇ ਵੀ ਕਿ ਆਪਾਂ ਇਹ ਮੈਸੇਜ ਪਹੁੰਚਾਈਏ ਹੈਲੋ ਜੀ ਸਸਿਆਕਾਲ ਅਸਲਾਮੁਅਲੈਕਮ ਨਮਸਤੇ ਇੱਕ ਵਾਰ ਫਿਰ ਤੋਂ ਨਿੱਗਾ ਸਵਾਗਤ ਹੈ ਜੀ ਤੁਹਾਡਾ ਮੇਰੇ YouTube ਚੈਨਲ ਦੇ ਉੱਤੇ ਦੋਸਤੋ ਅੱਜ ਅਸੀਂ ਤੁਹਾਨੂੰ ਇੱਕ ਐਹੋ ਜੀ ਜੋੜੀ ਦੇ ਨਾਲ ਮਿਲਵਾਉਣ ਜਾ ਰਹੇ ਆ ਜਿਹਦੇ ਵਿੱਚ ਲਾੜਾ ਇੰਡੀਆ ਦਾ ਏ ਤੇ ਦੁਲਹਨ ਜਿਹੜੀ ਹੈ ਉਹ ਪਾਕਿਸਤਾਨ ਦੀ ਹੈ ਜੀ ਚੱਲਦੇ ਆ ਉਹਨਾਂ ਦੇ ਕੋਲ ਤੇ ਚੱਲ ਕੇ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜਾ ਇਹ ਵਿਆਹ ਹੋਇਆ ਹੈ ਜੀ ਇੱਕ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਕੰਪਲੀਟ ਹੋਇਆ ਕਿ ਕਿ ਉਹਨਾਂ ਨੂੰ ਇਸ ਵਿਆਹ ਦੇ ਦੌਰਾਨ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਕਿਉਂਕਿ ਦੋਵਾਂ ਦੇਸ਼ਾਂ ਦੀਆਂ ਸਰਹੱਦਾਂ ਦੇ ਆਰ ਪਾਰ ਦਾ ਮਾਮਲਾ ਹੈ ਜੀ ਠੀਕ ਹੈ ਜੀ ਤੇ ਕਿਹੜੇ-ਕਿਹੜੇ ਕਾਗਜ਼ ਇਹਨਾਂ ਨੂੰ ਇੱਥੇ ਵਰਤਨੇ ਪਏ ਕਿਹੜੀਆਂ-ਕਿਹੜੀਆਂ ਔਕੜਾਂ ਆਈਆਂ ਤੇ ਕਿਸ ਤਰੀਕੇ ਦੇ ਨਾਲ ਇਸ ਵਿਆਹ ਨੂੰ ਜਿਹੜਾ ਸੀ ਉਹਨਾਂ ਨੇ ਕੰਪਲੀਟ ਕੀਤਾ ਜੀ ਠੀਕ ਹੈ ਜੀ ਇਹ ਸਾਰੀਆਂ ਗੱਲਾਂ ਜਾਣਨ ਲਈ ਚਲਦੇ ਹਾਂ ਜੀ ਤੇ ਮਿਲਦੇ ਹਾਂ ਜੀ ਉਸ ਜੋੜੀ ਦੇ ਨਾਲ ਸ਼ਾਬਾਸ਼ ਇਸ ਫੈਨ ਦਾ ਇਹ ਕਾਰਜ ਜਿਨਾ ਹੈ ਇਹ ਕਾਰਜ ਨਾ ਨਹੀਂ ਇੱਥੇ ਫਿਰ ਨਾਲ ਖੇਤੀਬਾੜੀ ਦਾ ਵੀ ਕੰਮ ਹੁੰਦਾ ਬਹੁਤ ਸੋਹਣਾ ਹੈ ਕੀ ਬਾਤ ਰੁੱਖ ਵਗੈਰਾ ਅੱਛੇ ਲਗਾਏ ਹੋਏ ਹੈ ਜੀ ਅੱਛਾ ਤਾਂ ਇਹ ਤਾਂ ਜੀ ਦਾ ਟੋਏ ਇਹ ਦਾਬਾ ਇਹ ਮੈਂ ਤੁਹਾਨੂੰ ਲਿਆ ਰਹੇ ਜਿਨ੍ਹਾਂ ਨੇ ਨਾ ਫਟ ਰਹੇ ਸਾਡੇ ਪਾਕਿਸਤਾਨ ਤੋਂ ਵਜਾਇ ਦੇ ਨੇ ਅੱਛਾ ਅੱਛਾ ਕਰ ਰਹੇ ਨਾ ਅਸਲਾਮੁਅਲੈਕੁਮ ਅਲੈਕੁਮ ਅਸਲਾਮ ਕਿੱਸੇ ਹੋ ਪੈ ਜੀ ਠੀਕ ਹੋ ਜੀ ਬਹੁਤ ਬਹੁਤ ਸ਼ੁਕਰ ਹੈ ਤੁਸੀਂ ਨਾ ਕੀ ਬਾਤ ਹੈ ਜੀ ਕੀ ਕਰ ਰਹੇ ਪੈ ਜੀ ਬਸ ਕੁਛ ਮੇਰੀ ਬਾਤ ਖੇਤਾਂ ਨੂੰ ਮੌਸਮ ਜਾਣ ਦਵਾਇਆ ਸੀ ਕਿ ਬਾਹਰ ਆ ਕੇ ਬਈਏ ਅੱਛਾ ਹਾਂਜੀ ਤੇ ਕੋਈ ਕੰਮ ਕੁਮ ਕਰਵਾ ਰਹੇ ਥੋੜਾ ਬਹੁਤ ਭਾਜੀ ਨੇ ਕਹਿ ਨਹੀਂ ਸਾਂ ਕਰੀ ਡੰਗੜਾ ਦਾ ਕੰਮ ਥੱਲੇ ਉੱਤੇ ਪਾਈਏ ਉਹਨਾਂ ਚਾ ਰਹੇ ਨੂੰ ਅੱਛਾ ਅੱਛਾ ਹਾਂਜੀ ਬਹੁਤ ਵਧੀਆ ਲੱਗਿਆ ਜੀ ਇਹ ਫਿਰ ਨਾਲ ਤੁਸੀਂ ਐ ਪਸ਼ੂ ਵਗੈਰਾ ਵੀ ਰੱਖੀ ਨਾ ਰੱਖੇ ਨੇ ਜਿਹੜਾ ਸਬੰਧ ਹੋਵੇ ਕੰਮ ਕਰਦੇ ਜੇ ਅੱਛਾ ਤੇ ਫਿਰ ਘਰ ਆ ਜੀ ਹਾਂ ਕੀ ਕਰਦੇ ਬੱਚੇ ਪੜ੍ਹਨ ਦੇ ਸਕੂਲੋਂ ਆਏ ਸੀ ਫਿਰ ਕੀ ਬਾਤ ਹੈ ਜੀ ਸਸ਼ਤਰਕਾਲ ਦੀ ਯਾਦ ਦਿਖਾ ਦਿਓ ਜੀ ਠੀਕ ਹੈ ਠੀਕ ਹੈ ਅੱਛਾ ਕੀ ਚੱਲ ਰਿਹਾ ਜੀ ਫਿਰ ਆਪਣਾ ਮਾਰਕਿੰਗ ਦਾ ਜੀ ਮਾਰਕਿੰਗ ਦਾ ਚੱਲ ਰਿਹਾ ਹਾਂਜੀ ਬਿਲਕੁਲ ਫਿਰ ਤੁਸੀਂ ਆਪਣਾ ਇਹ ਵਪਾਰ ਦਾ ਹੀ ਕੰਮ ਕਰਦੇ ਜੀ ਹਾਂਜੀ ਬਿਲਕੁਲ ਜੀ ਮਤਲਬ ਇਹ ਵਪਾਰ ਤੇ ਡੰਗਰ ਵਗੈਰਾ ਨਹੀਂ ਦੇਖੀ ਜੀ ਨਾਲ ਖੇਤੀਬਾੜੀ ਦਾ ਨਾਲ ਖੇਤੀਬਾੜੀ ਦਾ ਹਾਂਜੀ ਚਲੋ ਜੀ ਤੁਸੀਂ ਇੱਧਰੋਂ ਫ੍ਰੀ ਹੋ ਫਿਰ ਅੱਜ ਤੁਹਾਡੇ ਨਾਲ ਕਰਦੇ ਹਾਂ ਕੋਈ ਥੋੜੀ-ਬੋਤੀ ਗੱਲਾਂ ਬਾਤਾਂ ਪੈਂਜੀ ਫਿਰ ਖੇਤੀਬਾੜੀ ਤੇ ਨਾਲ ਵਪਾਰ ਹਾਂਜੀ ਨਾਲ ਵਪਾਰ ਕਰਦੇ ਨੇ ਨਾਲ ਖੇਤੀਬਾੜੀ ਕਰਦੇ ਆ ਮਾਸ਼ਾਅੱਲਾ ਸਭ ਦਾ ਸਾਰੇ ਆਪਣੇ ਆ ਮਸ਼ੀਨਰੀ ਸਭ ਕੁਝ ਆਪਣੀ ਲਈ ਅੱਛਾ ਇਹ ਟਰੈਕਟਰ ਵਗੈਰਾ ਫਿਰ ਸਾਰਾ ਆਪਣੇ ਆਪਣੀ ਬਜਾਈ ਦੀ ਹਾਂਜੀ ਆਹਨੇ ਐਗਰੀਕਲਚਰ ਦੀ ਮਤਲਬ ਮਸ਼ੀਨ ਆਪਣੀ ਹੈ ਅੱਛਾ ਅੱਛਾ ਇਹ ਟਰੈਕਟਰ ਰੱਖਿਆ ਹੈ ਜੀ ਹਾਂਜੀ ਇਹ ਟਰੈਕਟਰ ਰੱਖਿਆ ਹੈ ਕੀ ਬਾਤ ਹੈ ਗੱਡੀ ਵੀ ਰੱਖੀ ਮੇਰੀ ਭੈਣ ਲਈ ਫਿਰ ਕੀ ਬਾਤ ਹੈ ਜੀ ਇਹ ਮੋਟਰਸਾਈਕਲ ਤਾਂ ਬਾਬਾ ਰੱਖੇ ਹੋਏ ਆ ਜੀ ਹਾਂਜੀ ਇਹ ਬਸ ਦੁੱਧ ਲਈ ਤੇ ਦੇਰੀ ਦੇ ਤੇ ਵੈਸੇ ਆਉਣ ਜਾਣ ਲਈ ਤੇ ਵਪਾਰ ਨੂੰ ਜਾਂਦੇ ਨੇ ਵੱਡਾ ਮੋਟਰਸਾਈਕਲ ਤਾਂ ਲੈ ਕੇ ਜਾਂਦੇ ਜੀ ਅੱਛਾ ਅੱਛਾ ਉਹ ਆਪੀ ਵਾ ਜਦੋਂ ਇਹ ਨਹੀਂ ਆਉਂਦੇ ਘਰ ਉਹਦੇ ਬੱਚਿਆਂ ਨੂੰ ਲੈ ਕੇ ਜਾਣੀ ਜਾਂ ਬੱਚੇ ਟਿਵੀਸ਼ਨ ਵਗੈਰਾ ਚਲੇ ਜਾਂਦੇ ਜੀ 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 ਹਾਂਜੀ ਇਹ ਫਿਰ ਪੱਠੇ ਵਗੈਰਾ ਲਿਆਏ ਆ ਫਿਰ ਹੈਨਾ ਪਾ ਦਿਲਾ ਕਿ ਆਏ ਨੇ ਤੁਹਾਨੂੰ ਨਹੀਂ ਸੀ ਕਿ ਉਹਨਾਂ ਦਾ ਵੀ ਚਾਹਣਾ ਨਾ ਪਿਆਰੀ ਕਰੀ ਅੱਛਾ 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 ਜੀ ਉਹਨਾਂ ਦਾ ਵੀ ਟਾਈਮ ਹੋ ਗਿਆ ਕਿੱਦਾਂ ਦਾ ਮਾਹੌਲ ਲੱਗ ਰਿਹਾ ਪੈ ਜੀ ਤੁਹਾਨੂੰ ਇੱਧਰ ਲੈ ਬੈਠੇ ਮੈਨੂੰ ਤੇ ਬਹੁਤ ਹੀ ਅੱਛਾ ਲੱਗ ਰਿਹਾ ਕਿਉਂਕਿ ਆਪਣੇ ਅੱਥੀ ਸਭ ਕੁਝ ਕਰੀਦਾ ਹੈ ਜੀ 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 ਹਾਂ ਜੀ ਤੇ ਬਹੁਤ ਹੀ ਅੱਛਾ ਲੱਗਦਾ ਵੇ ਕਰਕੇ ਨਾਲ ਸਾਰਿਆਂ ਦੇ ਮਿਲ ਕੇ ਰਹਿ ਕੇ ਹਾਂ ਜੀ ਕੋਈ ਮੈਨੂੰ ਇਸ ਤਰ੍ਹਾਂ ਦਾ ਨੈਗੇਟਿਵ ਕੋਈ ਨਹੀਂ ਫੀਲ ਹੁੰਦਾ ਜੇ ਅੱਛਾ ਹਾਂ ਜੀ ਮੰਨ ਲਓ ਤੁਸੀਂ ਪਾਕਿਸਤਾਨ ਤੋਂ ਆਏ ਹੋ ਜਾਂ ਕਿਸ ਤਰ੍ਹਾਂ ਵਾ ਤੇ ਮੰਨ ਲਓ ਇੱਧਰ ਤੁਹਾਨੂੰ ਕੋਈ ਲੱਗਾ ਜਾਓ ਉੱਧਰ ਜਾ ਇੱਧਰ ਚ ਕੋਈ ਜ਼ਿਆਦਾ ਕੋਈ ਫਰਕ ਨਹੀਂ ਜੇ ਲੱਗਾ ਲੇਕਿਨ ਸਭ ਕੁਐਸਚਨ ਕਹਿੰਦੇ ਕਿ ਕੀ ਫਰਕ ਹੈ ਫਰਕ ਕੁਛ ਨਹੀਂ ਜੇ ਹੁੰਦਾ ਸੇਮ ਹੀ ਹੈ ਉਧਰ ਵੀ ਭੈਣ ਭਰਾ ਸੇਮ ਆ ਇੱਧਰ ਵੀ ਆਪਾਂ ਸੇਮ ਹੀ ਜੇ ਜੀ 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 ਹਾਂਜੀ ਬਹੁਤ ਪਿਆਰ ਨਾਲ ਬੰਨ ਮਿਲਦਾ ਇੱਕ ਜਗ੍ਹਾ ਤੇ ਰਹਿ ਰਿਹਾ ਹੈ ਇੱਕ ਵਾਲੀ ਸਭ ਕੁਛ ਮੇਰੀ ਨਜ਼ਰ ਤੇ ਇੱਕ ਵਾਲੀ ਨੇ ਸਭ ਬਹੁਤ ਵਧੀਆ ਲੱਗ ਰਿਹਾ ਹੈ ਮਾਸ਼ਾਅੱਲਾ ਬਹੁਤ ਵਧੀਆ ਕੀ ਬਾਤ ਹੈ ਜੀ ਆਪਨੇ ਕੁਛ ਬਾਹਰ ਗਿਆ ਉਧਰ ਕੁਛ ਬਾਹਰ ਵੀ ਹੈ ਅੱਛਾ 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 ਕੀ ਬਾਤ ਹੈ ਜੀ ਅੱਛਾ ਹਾਂ ਮਤਲਬ ਹਾਂ ਜੀ ਕਰੀ ਏਰੀਆ ਆਪਣੇ ਕੋਲੇ ਜਿਆ ਪਸੰਦ ਹਾਂ ਜੀ ਅੱਛਾ ਇਹ ਤਵੀਆ ਵਗੈਰਾ ਟਰਾਲਾ ਹਾਂ ਜੀ ਕੀ ਬਾਤ ਹੈ ਜਾਨਵਰ ਵਗੈਰਾ ਆਪਣੇ ਉਹ ਦੇ ਅੱਛਾ ਜੀ ਜਾਨਵਰ ਅੱਛਾ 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 ਉਹ ਬਾਹਰ ਜਿਹੜੀਆਂ ਬੱਜਾ ਬੱਜੀਆਂ ਹੋਈਆਂ ਉਹ ਬੱਜਾ ਬੱਜੀਆਂ ਉਹ ਸਾਰੀਆਂ ਹਾਂ ਜੀ ਆਪਣੀਆਂ ਹੀ ਆ ਜੀ ਅੱਛਾ ਅੱਛਾ ਤੇ ਇਹ ਵੀ ਦੇਖੋ ਇੱਧਰ ਵੀ ਤੁਹਾਡੇ ਸੰਦ ਸਾਰੇ ਪਏ ਹੋਏ ਆ ਬਾਹਰ ਵਾਲਾ ਜਿੰਦਰਾ ਇਹ ਹੱਲਾ ਏ ਇਹ ਦੇਖੋ ਜੀ ਕੀ ਬਾਤ ਹੈ ਜੀ ਵਾਹ ਜੀ ਵਾਹ ਇਹ ਦੇਖ ਸਕਦੇ ਹੋ ਜੀ ਇਹ ਸੰਦ ਨੇ ਇੱਧਰ ਹੱਲਾ ਨੇ ਜੀ ਹਾਂ ਜੀ ਕੀ ਬਾਤ ਹੈ ਜੀ ਤੇ ਇਹ ਫਿਰ ਆਟਾ ਇਟਰਾ ਲਾ ਆਪਣਾ ਇਟਰਾ ਲਾ ਦੇ ਕੀ ਬਾਤ ਹੈ ਜੀ ਬਹੁਤ ਵਧੀਆ ਜੀ ਕੁਛ ਦੋ ਕੰਮ ਤੋਂ ਰਿਪੇਅਰ ਹੋਣਗੇ ਇਹਨੇ ਅੱਛਾ ਜੀ ਆਣਗੇ ਹਾਂ ਦੂ ਅੱਛਾ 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 ਦੋ ਦਿਨ ਨਹੀਂ ਚਾਣਗੇ ਆ ਮਤਲਬ ਆਪਣੇ ਠੀਕ ਹੈ ਜੀ ਠੀਕ ਹੈ ਠੀਕ ਹੈ ਠੀਕ ਹੈ ਬਹੁਤ ਵਧੀਆ ਜੀ ਕਿਆ ਬਾਤ ਹੈ ਪੈਂਜੀ ਤੁਸੀਂ ਤੇ ਕੀ ਕਹਿੰਦੇ ਆ ਕਿ ਇੱਕ ਪੂਰੀ ਸਵਰਗ ਸਵਰਗ ਦੇ ਵਿੱਚ ਬਿਲਕੁਲ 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 ਜੀ ਕਿਆ ਬਾਤ ਹੈ ਨਾ ਕਿ ਦੀ ਯਾਦ ਜਿਸ ਤਰ੍ਹਾਂ ਆਪਾਂ ਲਾਗੇ ਸਿੱਖ ਨੇ Hindu ਨੇ ਸਾਰੇ ਮਤਲਬ ਕਿਸ ਤਰ੍ਹਾਂ ਦਾ ਮਾਹੌਲ ਲੱਗਦਾ ਤੁਹਾਨੂੰ ਇੱਥੇ ਜਿਹੜਾ ਸਾਰਾ ਇੱਥੇ ਨੇ ਸਿੱਖ ਵੀ ਨੇ ਸਾਥ ਬੰਦੇ ਨੇ ਖਲੋਂਦੇ ਨੇ ਉੱਠਦੇ ਨੇ ਬੰਹਦੇ ਨੇ ਅਸੀਂ ਵੀ ਜਾਣਦੇ ਆ ਉਹਨਾਂ ਦੇ ਘਰ ਉਹ ਵੀ ਸਾਡੇ ਘਰ ਆਂਦੇ ਨੇ ਤੇ ਕੋਈ ਵਿਚਾਰ ਨਹੀਂ ਕਰਦਾ ਆ ਗੱਲ ਆ ਜਾਂਦੀ ਨਾ ਪਾਕਿਸਤਾਨ ਤੋਂ ਆਈ ਇੱਥੇ ਵਸਨੀਕ ਲੇਕਿਨ ਮੈਨੂੰ ਤੇ ਇੱਥੇ ਕੋਈ ਨਹੀਂ ਇਕਵਾਲੀ ਲੱਗਦਾ ਬਹੁਤ ਅੱਛਾ ਲੱਗਦਾ ਸਾਰੇ ਪਿਆਰ ਦਿੰਦੇ ਤੁਹਾਨੂੰ ਸਾਰੇ ਪਿਆਰ ਦਿੰਦੇ ਨੇ ਜੀ ਇਹ ਇਹਨਾਂ ਦੇ ਸਾਰੇ ਪਸੂ ਨੇ ਜੀ ਇਹ ਬੰਨੇ ਹੋਏ ਨੇ ਜੀ ਤੇ ਸਾਡੇ ਸੋਨੂ ਭਾਜੀ ਹੋ ਗਏ ਨੇ ਫ੍ਰੀ ਮੇਰੇ ਖਿਆਲ ਨਾਲ ਹਾਂ ਜੀ ਸੋਨੂ ਭਾਜੀ ਮੌਜਾ ਲਾਈਆਂ ਤੁਸੀਂ ਦੇ ਹੈ ਕੀ ਬਾਤ ਹੈ ਜੀ ਇਹ ਦੇਖ ਸਕਦੇ ਹੋ ਜੀ ਸਾਡੇ ਸੋਨੂ ਭਾਈ ਨੇ ਉਹ ਗਾਣੇ ਨੂੰ ਫੇਲ ਕਰ ਦਿੱਤਾ ਉਹ ਕਹਿੰਦੇ ਨਾ ਜੇ ਹੁੰਦੀ ਨਾ 47 ਵਿੱਚ ਲਕੀਰ ਮਨਜ਼ੂਰ ਤੇ ਨੌ ਬੇਬੇ ਲਈ ਲਿਹਾੜੀ ਸੀ ਲਾਹੌਰ ਤੋਂ ਜ਼ਰੂਰ ਪਰ ਉਹ ਗਾਣਾ ਫੇਲ ਹੋ ਗਿਆ ਜੀ सोनू ਬਾਜੀ ਵਾਕਈ ਨੌ ਜਿਹੜੀ ਆ ਬੇਬੇ ਵਾਸਤੇ ਲਾਹੌਰ ਤੋਂ ਹੀ ਲੈ ਆਇਆ ਜੀ ਠੀਕ ਆ ਜੀ ਹੁਣ ਆਏ ਹੁਣ ਹਾਂਜੀ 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 ਬੋਲ ਤੋਂ ਆਏ ਨੇ ਠੀਕ ਆ ਜੀ ਠੀਕ ਆ ਠੀਕ ਆ ਆਓ ਭਾਈ ਬੱਚਾ ਨਾਲ ਵੀ ਤੁਹਾਨੂੰ ਮਿਲਾਨੇ ਆ ਜੀ ਕੀ ਬਾਤ ਹੈ ਜੀ ਵਾਹ ਜੀ ਵਾਹ ਵਾਹ ਜੀ ਬੱਚੇ ਪੜ ਰਹੇ ਨੇ ਜੀ ਬੱਚੇ ਪੜ ਰਹੇ ਨੇ ਸਕੂਲ ਤੋਂ ਆਏ ਜੇ ਹੁਣੇ ਖਾਣਾ ਅੱਛਾ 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 ਕਿੰਨੇ ਸਾਲ ਹੋ ਗਏ ਪੰਜੀ ਤੁਹਾਡੇ ਮੈਰਿਜ ਨੂੰ ਤੁਹਾਡੇ ਨੂੰ ਮੇਰੀ ਮੈਰਿਜ ਨੂੰ ਆ 13ਵਾਂ ਸਾਲ ਲੱਗਾ ਬਾਜੀ 13ਵਾਂ ਸਾਲ ਕੱਲੇ ਆ 13 ਸਾਲ ਆ ਮੇਰੀ ਬੜੀ ਬੇਟੀ ਹੈ ਆ ਛੋਟੀ ਬੇਟੀ ਕੀ ਨਾਮ ਹੈ ਬੇਟਾ ਤੁਹਾਡਾ ਮਾਈ ਨੇਮ ਇਜ਼ ਤਰਨਮ ਮਾਈ ਨੇਮ ਇਜ਼ ਤਰਨਮ ਵੈਰੀ ਗੁੱਡ ਬੇਟਾ ਤੁਹਾਡਾ ਕੀ ਨਾਮ ਹੈ ਮਾਈ ਨੇਮ ਇਜ਼ ਜਵੈਰ ਸ਼ਾਫੀਕ ਵੈਰੀ ਗੁੱਡ ਸਕੂਲ ਜਾ ਰਹੇ ਹਾਂ ਜੀ ਵਧੀਆ ਪੜ ਰਹੇ ਹਾਂ ਜੀ ਤੇ ਬੇਟਾ ਜੀ ਇੱਕ ਬੇਗਮ ਉਹ ਅੰਦਰ ਜੀ ਅੱਛਾ ਅੱਛਾ ਠੀਕ ਹੈ ਜੀ ਉਹ ਇਹਨਾਂ ਨਾਲ ਰੁੱਸਿਆ ਹੋਇਆ ਜੀ ਅੱਛਾ ਰੁੱਸਿਆ ਹੋਇਆ ਵਾ ਸ਼ਾਮਨ ਠੀਕ ਹੈ ਸੁਣੋ ਓਹੋ ਅੱਛਾ ਥੋੜਾ ਨਰਾਜ਼ ਚੱਲ ਰਿਹਾ ਸ਼ਾਮਨ ਹਾਂ ਜੀ ਆਹ ਵੇਖੋ ਮੇਰਾ ਬੇਕਾਬਦ ਸ਼ਾਮਨ ਦਾ ਨਾਮ ਹੈ ਲਓ ਜੀ ਦੋਸਤੋ ਦੇਖ ਸਕਦੇ ਹੋ ਜੀ ਸ਼ਾਦੀ ਦੇ ਟਾਈਮ ਦੀਆਂ ਤਸਵੀਰਾਂ ਕੀ ਬਾਤ ਹੈ ਜੀ ਇਹ ਦੇਖ ਸਕਦੇ ਹੋ ਜੀ ਇਹ ਦੇ ਵਿੱਚ ਤੁਹਾਡੇ ਮੰਮੀ ਡੈਡੀ ਦੇ ਨਾਲ ਹੈ ਨਾ ਹਾਂਜੀ ਅੱਛਾ ਅੱਛਾ ਮਦਰ ਇਨ ਲਾ ਫਾਦਰ ਇਨ ਲਾ ਇਹਦੇ ਵਿੱਚ ਮੇਰੇ ਬ੍ਰਦਰ ਤੇ ਸਿਸਟਰ ਨੇ ਬ੍ਰਦਰ ਤੇ ਸਿਸਟਰ ਨੇ ਜੀ ਕੀ ਬਾਤ ਹੈ ਜੀ ਕਿੰਨੀ ਏਜ ਸੀ ਜੀ ਤੁਹਾਡੀ ਉਦੋਂ ਸ਼ਾਦੀ ਜਦੋਂ ਮੇਰੀ ਉਦੋਂ 21 ইয়ারਸ ਸੀ ਜੀ 21 ইয়ারਸ ਹਾਂਜੀ ਅੱਛਾ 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 ਤੇ ਇਹ ਬੇਟਾ ਤੁਹਾਡਾ ਨਾਮ ਕੀ ਹੈ ਸ਼ਾਮਨ ਅੱਛਾ ਈਮਾਨ ਹਾਂਜੀ ਵੈਰੀ ਗੁੱਡ ਕੀ ਬਾਤ ਹੈ ਜੀ ਇਹ ਦੋ ਮਾਸ਼ਾਅੱਲ ਬੱਚੀਆਂ ਨੇ ਜੀ ਦੋਨੋਂ ਠੀਕ ਹੈ ਜੀ ਇਹ ਅੱਜ ਹੀ ਬਹੁਤ ਹੀ ਖੂਬਸੂਰਤ ਜਿਹਾ ਅੱਜ ਪਰਿਵਾਰ ਜਿਹੜਾ ਸਾਨੂੰ ਮਿਲਿਆ ਹੈ ਜੀ ਸਰ ਕਿਸ ਤਰੀਕੇ ਦੇ ਨਾਲ ਇਹ ਫਿਰ ਸਾਰਾ ਜਿਹੜਾ ਇਹ ਤਾਲਮੇਲ ਬਣਿਆ ਜੀ ਇਹ ਜਿਹੜਾ ਤੁਹਾਡਾ ਮੈਰਿਜ ਤੁਹਾਡੀ ਹੋਈ ਆ ਇਹ ਕੀ ਸਟੋਰੀ ਬਣੀ ਜੀ ਕਿਸ ਤਰੀਕੇ ਨਾਲ ਹੋਈ ਜੀ ਸਾਰੀ ਸਰ ਜਦੋਂ ਪਾਰਟੀਸ਼ਨ ਹੋਈ ਨਾ 1947 1947 ਚ ਜੀ ਸਰ ਜੀ ਉਦੋਂ ਸਾਡੇ ਕੁਝ ਕੁਝ ਪਰਿਵਾਰ ਇੱਧਰ ਰਹਿ ਗਿਆ ਸੀ ਤੇ ਕੁਝ ਪਰਿਵਾਰ ਸਾਡਾ ਪਾਕਿਸਤਾਨ ਚਲ ਗਿਆ ਜੀ ਅੱਛਾ ਜੀ ਉਸ ਤੋਂ ਬਾਅਦ ਫਿਰ ਸਾਡੇ ਹੌਲੀ ਹੌਲੀ ਫੋਨਾਂ ਤੇ ਰਾਹਤੇ ਹੋਣ ਲੱਗੇ ਜੀ ਦੋਂ ਹੁਣਾ ਹੋਏ ਫਿਰ ਕੇ ਕੋਈ ਪਰਿਵਾਰ ਸਾਡਾ ਮਿਲ ਗਿਆ ਅੱਛਾ ਉਸ ਕਾਰਨ ਫਿਰ ਸਾਡੀ ਰਿਸ਼ਤੇਦਾਰੀ ਵਾਧ ਗਈ ਠੀਕ ਹੈ ਫਿਰ ਅਸੀਂ ਉਹਨੇ ਪਿਛਲੇ ਪਰਿਵਾਰ ਦੀ ਸ਼ਾਦੀ ਕੀਤੀ ਆਪਣੇ ਰਿਸ਼ਤੇਦਾਰੀ ਦੀ ਆਪਣੇ ਰਿਸ਼ਤੇਦਾਰੀ ਅੱਛਾ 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 ਹਾਂਜੀ ਠੀਕ ਹੈ ਸਰ ਹਾਂਜੀ ਅ ਪੰਜੀ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਮਾਫੀਆ ਗੁਰਨਾਜ਼ ਹੈ ਮਾਫੀਆ ਗੁਰਨਾਜ਼ ਗੁਲਨਾਜ਼ ਗੁਲਨਾਜ਼ ਜੀ ਕੀ ਬਾਤ ਹੈ ਜੀ ਬਹੁਤ ਵਧੀਆ ਜੀ ਠੀਕ ਹੈ ਜੀ ਤੇ ਤੁਹਾਡਾ ਪਾਕਿਸਤਾਨ ਦੇ ਵਿੱਚ ਤੁਹਾਡਾ ਪਿੰਡ ਕਿਹੜਾ ਸੀ ਜੀ ਮੇਰਾ ਪਿੰਡ ਠੱਟਾ ਤਾੜਾ ਜੀ ਅੱਛਾ ਸ਼ੇਖਪੁਰਾ ਜਿਹੜਾ ਸ਼ੇਖਪੁਰਾ ਤਹਿਸੀਲ ਵੀ ਸ਼ੇਖਪੁਰਾ ਦੀ ਤਹਿਸੀਲ ਵੀ ਸ਼ੇਖਪੁਰਾ ਦੀ ਹਾਂਜੀ ਕਿਆ ਬਾਤ ਹੈ ਜੀ ਬਿਲਕੁਲ ਤੇ ਅੱਜ ਵੀ ਤੁਹਾਡਾ ਪਰਿਵਾਰ ਉਸੇ ਜਗ੍ਹਾ ਤੇ ਰਹਿ ਰਿਹਾ ਜੀ ਹਾਂਜੀ ਅੱਜ ਵੀ ਉਸੇ ਜਗ੍ਹਾ ਤੇ ਹੀ ਰਹਿ ਰਹੇ ਆ ਕੋਈ ਛਾਦੀ ਦੇ ਬਾਅਦ ਦੀ ਕੋਈ ਯਾਦ ਦੱਸੋ ਜੀ ਜਿਹੜੀ ਤੁਹਾਨੂੰ ਜਾਦਾ ਵਧੀਆ ਲੱਗੀ ਹੋਵੇ ਇੱਧਰ ਆ ਕੇ ਜੋ ਤੁਸੀਂ ਇੱਧਰ ਆਏ ਹੋ ਤੇ ਜਿਹੜੀ ਦੀ ਤੁਹਾਨੂੰ ਸਭ ਤੋਂ ਵਧੀਆ ਲੱਗੀ ਹੋਵੇ ਕਿ ਇੱਧਰ ਦੇ ਲੋਕਾਂ ਦੇ ਨਾਲ ਕਿਸ ਤਰੀਕੇ ਦਾ ਉਸ ਸਮੇਂ ਮਾਹੌਲ ਬਣਿਆ ਤੁਹਾਡਾ ਕੋਈ ਐਦਾਂ ਦੀ ਕੋਈ ਯਾਦ ਦੱਸੋ ਜੀ ਸਾਨੂੰ ਯਾਦ ਹੈ ਜੇ ਕਿ ਜਿੱਦੋਂ ਮੈਂ ਆਈ ਸੀ ਨਾ ਬੜਾ ਹੀ ਆਇਆ ਕਿ ਇੰਨੇ ਲੋਕੀ ਆਏ ਦੇਖਣਾ ਕਿ ਦੂਰ ਦੂਰ ਤੋਂ ਦੇਖਣਾ ਕਿ ਕਿਹੜੀ ਮਤਲਬ ਪਾਕਿਸਤਾਨ ਤੋਂ ਨਾ ਹੋ ਜੀ ਕਿਹੜਾ ਮੁੰਡਾ ਕੀੜੀ ਲੜਕੀ ਲੈ ਕੇ ਆਇਆ ਹੈ اچھا ਤੇ ਇਤਨੇ ਲੋਗ ਆ ਇਤਨੇ ਲੋਗ ਆ ਉਸ ਟਾਈਮ ਮਿੰਨੂ 66000 ਰੁਪਿਆ ਹੋਇਆ ਸੀ ਉਸ ਦਿਨ ਜਦ ਮੈਂ ਆਈ ਸੀ ਕੀ ਬਾਤ ਹੈ ਜੀ ਇਹ ਪੰਜਾਬ ਦੀ ਸ਼ਾਨ ਹੈ ਪੰਜਾਬ ਦੀ ਸ਼ਾਨ ਹੈ ਕਿ ਉਹਨਾਂ ਨੇ ਸਮਝਿਆ ਕਿ ਸਾਡੀ ਧੀ ਹੈ ਸਾਡੀ ਨੌ ਹੈ ਹਾਂਜੀ ਤੇ ਬਹੁਤ ਹੀ ਲੋਕੀ ਆਉਂਦੇ ਹੁੰਦੇ ਸੀ ਬਹੁਤ ਆਮਾਨ ਸਤਕਾਰ ਦਿੰਦੇ ਨੇ ਬਹੁਤ ਹੀ ਹੋ ਜੇ ਤਾਂ ਕਿ ਸ਼ਾਇਦ ਉਹ ਨਾ ਇਹ ਚੀਜ਼ਾਂ ਮੈਂ ਦੇਖਦੀ ਜਾਂ ਨਾ ਕਰਦੀ ਤੇ ਮੈਂ ਇੱਥੇ ਨਾ ਰਹਿ ਰਹਿੰਦੀ ਮਤਲਬ ਸ਼ਗਨ ਸਾਰਿਆਂ ਨੇ ਦਿੱਤਾ ਜਿਹੜਾ ਵੀ ਆਇਆ ਹਾਂਜੀ ਸ਼ਗਨ ਦੇ ਕੇ ਗਏ ਸ਼ਗਨ ਦੇ ਕੇ ਜਾਂਦੇ ਰਿਹਾ ਕੀ ਬਾਤ ਹੈ ਜੀ ਕੀ ਬਾਤ ਹੈ ਫਿਰ 6 ਮਹੀਨੇ ਬਾਅਦ ਅਸੀਂ ਪਾਰਟੀ ਵੀ ਕੀਤੀ ਅੱਛਾ ਜੀ ਹਾਂ ਜੀ ਫਿਰ ਪਾਰਟੀ ਕੀਤੀ ਬਹੁਤ ਲੋਕ ਸਿੱਖ Hindu ਮੁਸਲਮਾਨ ਮਤਲਬ ਜਿਹੜੇ ਜਿਹੜੇ ਰਿਲੇਸ਼ਨ ਚ ਸਨ ਜਿਨ੍ਹਾਂ ਜਿਨ੍ਹਾਂ ਨਾਲੇ ਮਿਲਦੇ ਵਰਤਦੇ ਸਨ ਬਹੁਤ ਹੀ ਦੁਨੀਆ ਆਈ ਸੀ ਸਾਰੇ ਧਰਮਾਂ ਦੇ ਮਤਲਬ ਉਹਦੇ ਵਿੱਚ ਤੁਹਾਡੀ ਪਾਰਟੀ ਦੇ ਸਾਰੇ ਆਏ ਤੇ ਇਹ ਜਦੋਂ ਤੁਸੀਂ ਆਪਣਾ ਛਾਦੀ ਹੋ ਗਈ ਜੀ ਹੈਨਾ ਹਾਂ ਜੀ ਤੇ ਸ਼ਾਦੀ ਤੋਂ ਬਾਅਦ ਕੋਈ ਡਾਕੂਮੈਂਟੇਸ਼ਨ ਦੇ ਵਿੱਚ ਤੁਹਾਨੂੰ ਕੋਈ ਜ਼ਿਆਦਾ ਭਾਂਜੀ ਦਿੱਕਤ ਨਹੀਂ ਆਈ ਜਾਂ ਕਿਸ ਤਰ੍ਹਾਂ ਰਿਹਾ ਮਤਲਬ ਡਾਕੂਮੈਂਟੇਸ਼ਨ ਕੋਈ ਮਸਲਾ ਨਹੀਂ ਹੋਇਆ ਕੋਈ ਪਰੇਸ਼ਾਨੀ ਪਹਿਲੀ ਪਹਿਲੀ ਹੋਈ ਸੀ ਬਾਅਦ ਚ ਸਹੀ ਹੋ ਗਿਆ ਸੀ ਤੇ ਮਤਲਬ ਹੁਣ ਜਿੱਥੇ ਵੀ ਜਿਹੜੇ ਡਿਪਾਰਟਮੈਂਟ ਚ ਜਾਂਦੇ ਹੁੰਦੇ ਸਾਂ ਬਹੁਤ ਸਪੋਰਟ ਕਰਦੇ ਸੀ ਅੱਛਾ ਮਤਲਬ ਤੁਹਾਨੂੰ ਸਾਰੇ ਸਰਕਾਰ ਵੱਲੋਂ ਪੂਰੀ ਸਹੂਲਤ ਮਿਲੀ ਸਰਕਾਰ ਵੱਲੋਂ ਮੈਨੂੰ ਪੂਰੀ ਸਹੂਲਤ ਸੀ ਕਿ ਅਜੇ ਤਾਈਂ ਰਹਿ ਰਹੀਆਂ ਤੇ ਹੁਣ ਵੀ ਬਹੁਤ ਸਪੋਰਟ ਕਰਦੇ ਹੁਣ ਤੇ ਬਹੁਤ ਹੀ ਈਜ਼ੀ ਹੋ ਗਿਆ ਵੀਜ਼ਾ ਮੇਰਾ ਅੱਛਾ ਹਾਂਜੀ ਠੀਕ ਹੈ ਕੋਈ ਮਸਲਾ ਨਹੀਂ ਕੋਈ ਪਰੇਸ਼ਾਨੀ ਨਹੀਂ ਹੁਣ ਤੁਹਾਡੀ ਡਾਕੂਮੈਂਟੇਸ਼ਨ ਪੂਰੀ ਇੰਡੀਆ ਨਾ ਇੰਡੀਆ ਨੇ ਹਾਂਜੀ ਹੁਣ ਮੈਂ ਦਾ ਵੋਟ ਵੀ ਹੈ ਰਾਸ਼ਨ ਕਾਰਡ ਵੀ ਏ ਅੱਛਾ ਕਾਰਡ ਹੈ ਹਾਂਜੀ ਆਪਣੀ ਮਰਜ਼ੀ ਤੋਂ ਹਾਂਜੀ ਸਰਕਾਰੀ ਚਾਹੁੰਦੀਆਂ ਮਤਲਬ ਹੁਣ ਤੁਸੀਂ ਕਹਿ ਸਕਦੇ ਹੋ ਕਿ ਜਨਮ ਪਾਕਿਸਤਾਨੀ ਤੇ ਵੈਸੇ ਹੁਣ ਤੁਸੀਂ ਇੰਡੀਆ ਨੂੰ ਇੰਡੀਅਨ ਹੋ ਗਈ ਜੀ ਹਾਂਜੀ ਕੀ ਬਾਤ ਹੈ ਵੋਟ ਕਰ ਰਹੇ ਹੋ ਜੀ ਹਾਂਜੀ ਵੋਟ ਕਰ ਰਹੀ ਆ ਕਿ ਮੇਰੇ ਨਾਲ ਮੈਰਿਜ ਤੋਂ ਨਾ 3 ਮੈਰਿਜ ਤੋਂ 25 ਦਿਨ ਬਾਅਦ ਇਹ ਆ ਗਏ ਸਨ ਅੱਛਾ ਉਸ ਤੋਂ ਬਾਅਦ 3 ਮਹੀਨੇ ਬਾਅਦ ਮੈਂ ਜਾਦੀ ਇੱਧਰ ਆਈ ਮੀਨੋ ਲੈਣ ਗਏ ਆ ਅੱਛਾ ਉਸ 3 ਮਹੀਨੇ ਬਾਅਦ ਮੈਂ ਫਿਰ ਇੱਧਰ ਇੰਡੀਆ ਆਈ ਜੇ ਨਹੀਂ ਜਦੋਂ ਮੈਰਿਜ ਹੋਈ ਆ ਤੇ ਉਹ ਉਸ ਵੇਲੇ ਤੁਸੀਂ ਨਾਲ ਨਹੀਂ ਆਏ ਨਹੀਂ ਮੈਂ ਉਸ ਵਕਤ ਨਹੀਂ ਨਾਲ ਆਈ ਅੱਛਾ ਮੈਂ 3 ਮਹੀਨੇ ਬਾਅਦ ਚ ਆਈ ਆ ਕਿਉਂਕਿ ਦੁਬਾਰਾ ਫਿਰ ਮੈਨੂੰ ਲੈਣ ਗਏ ਸੀ ਅੱਛਾ 3 ਮਹੀਨੇ ਬਾਅਦ ਦੁਬਾਰਾ ਤੁਹਾਨੂੰ ਲੈਣ ਵਾਸਤੇ ਲੈਣ ਗਏ ਤੇ ਬਾਅਦ ਇਸ ਟਾਈਮ ਮੈਂ ਜਦ ਇੱਥੇ ਆਈ ਨਾ ਫਿਰ ਮੈਨੂੰ ਉਦੋਂ ਅੱਛਾ ਨਹੀਂ ਸੀ ਲੱਗਦਾ ਕਿਉਂਕਿ ਫਿਰ ਉਧਰ ਇੱਕਦਮ ਮਾਹੌਲ ਚੇਂਜ ਹੋ ਗਿਆ ਨਾ ਚੇਂਜਿੰਗ ਦੀ ਵਜ੍ਹਾ ਤੋਂ ਨਾ ਫਿਰ ਉਧਰ ਮੈਂ ਬਾਇਆ ਵਗੈਰਾ ਪਹਿਨਣਾ ਚਾਦਰ ਵਗੈਰੀ ਲੈਣੀ ਹੈ ਨਾ ਇਧਰ ਮਾਹੌਲ ਬਿਲਕੁਲ ਓਪਨ ਸੀ ਓਪਨ ਸੀ ਤੇ ਹਾਂਜੀ ਮੈਂ ਇਸ ਚੀਜ਼ ਨੂੰ ਅਕਸੈਪਟ ਨਹੀਂ ਸਕਾ ਵਾਰੀ ਲੇਕਿਨ ਥੋੜੀ ਥੋੜੀ ਮੈਨੂੰ ਮੁਸ਼ਕਲ ਸੀ ਮਤਲਬ ਜਿਸ ਤਰ੍ਹਾਂ ਤੁਸੀਂ ਉਧਰ ਬੁਰਕਾ ਵਗੈਰਾ ਪਹਿਨਦੇ ਸੀ ਹੈਨਾ ਤੇ ਇਧਰ ਦਾ ਕਲਚਰ ਤੇ ਉਧਰ ਦੇ ਕਲਚਰ 'ਚ ਥੋੜਾ ਜਿਹਾ ਡਿਫਰੈਂਸ ਹੈ ਡਿਫਰੈਂਸ ਆ ਗਿਆ ਤੇ ਮੈਨੂੰ ਉਹਨੂੰ ਮਤਲਬ ਪਕੜ ਕਰਨ ਦੇ ਵਿੱਚ ਥੋੜਾ ਟਾਈਮ ਲੱਗਿਆ ਟਾਈਮ ਲੱਗਾ ਲੇਕਿਨ ਹੁਣ ਹੈ ਜੇ ਕਿ ਹੁਣ ਮੈਨੂੰ ਕੋਈ ਮੁਸ਼ਕਲ ਨਹੀਂ ਹੈ ਮੈਂ ਐਕਸੈਪਟ ਕਰ ਚੁੱਕੀ ਹਾਂ ਇਹ ਚੀਜ਼ਾਂ ਹਾਂਜੀ ਕਿ ਪੰਜਾਬ ਦਾ ਮਾਹੌਲ ਬਹੁਤ ਹੀ ਅੱਛਾ ਹੈ ਅੱਛਾ ਮਤਲਬ ਤੁਹਾਨੂੰ ਕੋਈ ਓਪਰਾਪਣ ਮਹਿਸੂਸ ਨਹੀਂ ਹੋਇਆ ਨਹੀਂ ਮਹਿਸੂਸ ਨਹੀਂ ਹੋਇਆ ਆਪਣਾਪਣ ਹੀ ਲੱਗਿਆ ਹਾਂਜੀ ਆਪਣਾਪਣ ਹੀ ਲੱ ਕਹਿ ਸਕਦੇ ਆ ਕਿ ਸਾਡੇ ਪੰਜਾਬ ਦੇ ਵਿੱਚ ਇੱਕ ਬੜਾ ਵੱਡਾ ਕੰਮ ਕਰ ਦਿੱਤਾ ਜੀ ਹੈ ਮਤਲਬ ਜਿਹੜੀ ਚੀਜ਼ ਬਾਰੇ ਅਸੀਂ ਸੋਚ ਵੀ ਨਹੀਂ ਸਕਦੇ ਤੁਸੀਂ ਉਹ ਕਰ ਬਖਾਇਆ ਜੀ ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਤੁਹਾਨੂੰ ਤੁਹਾਡੀ ਜ਼ਿੰਦਗੀ ਕਿੱਦਾਂ ਦੀ ਚੱਲ ਰਹੀ ਹੈ ਬਹੁਤ ਵਿਚਾਰ ਜੀ ਖੁਸ਼हाल ਹੈ ਬਹੁਤ ਖੁਸ਼हाल ਜੀ ਕੋਈ ਪ੍ਰੋਬਲਮ ਕੋਈ ਦਿੱਕਤ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਕੋਈ ਪ੍ਰੋਬਲਮ ਨਹੀਂ ਮਤਲਬ ਪਿਆਰ ਮੁਹੱਬਤ ਨਾਲ ਸਾਰੀ ਫੈਮਿਲੀ ਰਹਿ ਰਹੀ ਆ ਬੱਚੇ ਵਧੀਆ ਪੜ ਰਹੇ ਨੇ ਹਾਂਜੀ ਬਿਲਕੁਲ ਬਹੁਤ ਵਧੀਆ ਪੜਾਈ ਕਰ ਰਹੇ ਮਸੀਠੀ ਠੀਕ ਹੈ ਤੇ ਤੁਸੀਂ ਖੇਤੀਬਾੜੀ ਦੇ ਵਿੱਚ ਆਪਣੀ ਜ਼ਮੀਨ ਕਿੰਨੀ ਹੈ ਜੀ ਤੁਹਾਡੀ ਆਪਣੀ ਜ਼ਮੀਨ ਤੇ ਥੋੜੀ ਜਿਹੀ ਠੇਕੇ ਤੇ ਲੈ ਕੇ ਜਿਆਦਾ ਕਰਦੇ ਠੇਕੇ ਦੇ ਨਾਲ ਕਰ ਲੈਂਦੇ ਹਾਂਜੀ ਤੇ ਨਾਲ ਫਿਰ ਤੁਸੀਂ ਆਪਣਾ ਉਹ ਜਿਹੜਾ ਵਪਾਰ ਦਾ ਕੰਮ ਕਰ ਰਹੇ ਹਾਂਜੀ ਬਿਲਕੁਲ ਮਤਲਬ ਜ਼ਿੰਦਗੀ ਵਧੀਆ ਅੱਛੀ ਜਾ ਰਹੀ ਹੈ ਬਹੁਤ ਵਧੀਆ ਅੱਛੀ ਲੱਗ ਰਹੀ ਹੈ ਪ੍ਰੋਬਲਮ ਕੋਈ ਨਹੀਂ ਕੋਈ ਪ੍ਰੋਬਲਮ ਨਹੀਂ ਸਾਰਾ ਵਧੀਆ ਹੈ ਬਹੁਤ ਵਧੀਆ ਕੀ ਬਾਤ ਹੈ ਜੀ ਠੀਕ ਹੈ ਜੀ ਪੰਜ ਜੀ ਤੁਸੀਂ ਸ਼ਾਦੀ ਤੋਂ ਬਾਅਦ ਤੁਸੀਂ ਗਏ ਸੀ ਸ਼ਾਦੀ ਤੋਂ ਬਾਅਦ ਪਾਕਿਸਤਾਨ ਦੇ ਬਹੁਤ ਵਧੀਆ ਜੀ ਸ਼ਾਦੀ ਤੋਂ 40 ਸਾਲ ਬਾਅਦ 4.5 ਸਾਲ ਬਾਅਦ ਗਈ ਜੀ ਅੱਛਾ ਜੀ ਪਹਿਲੇ ਮੇਰੀ ਬੱਚੀਆਂ ਦਾ ਪਾਸਪੋਰਟ ਨਹੀਂ ਸੀ ਬੰਦਾ ਲੇਕਿਨ 4.5 ਸਾਲ ਬਾਅਦ ਫਿਰ ਮੈਂ ਗਈ ਜੀ ਅੱਛਾ ਮੇਰੀ ਬੱਚੀ ਛੋਟੀ ਸੀ ਨਹੀਂ ਸੀ ਜਾਣਦੇ ਤੇ ਲੈ ਗਈ ਸੀ ਆਊਟ ਆਫ ਪਰਮਿਟਿੰਗ ਦਾ ਅੱਛਾ ਲੈ ਗਈ ਫਿਰ ਲੈ ਆਈ ਸੀ ਫਿਰ ਉਸ ਤੋਂ ਬਾਅਦ 3 ਸਾਲ ਬਾਅਦ ਮੇਰੇ ਛੋਟੇ ਬੇਟਾ ਪੈਦਾ ਹੋਇਆ ਫਿਰ ਉਹਦਾ ਪਾਸਪੋਰਟ ਬਣਿਆ ਫਿਰ ਤਿੰਨੋਂ ਬੱਚਿਆਂ ਦਾ ਪਾਸਪੋਰਟ ਬਣੇ ਨੇ ਫਿਰ ਇਹਨਾਂ ਨਾਂ ਲੈ ਕੇ ਉਹਦੋਂ ਥੋੜੀ ਥੋੜੀ ਦਿੱਕਤ ਹੈਗੀ ਸੀ ਅੱਛਾ ਹਾਂਜੀ ਉਹਦੋਂ ਮੈਂ ਬੱਚਿਆਂ ਨਾਲ ਲੈ ਕੇ ਗਈ ਸੀ ਲੇਕਿਨ ਹੁਣ ਇਹ ਦੇ ਕਿ ਹੁਣ ਮੈਨੂੰ ਕੋਈ ਪਰੇਸ਼ਾਨੀ ਨਹੀਂ ਹੁਣ ਕੋਈ ਪਰੇਸ਼ਾਨੀ ਨਹੀਂ ਕੋਈ ਪਰੇਸ਼ਾਨੀ ਨਹੀਂ ਮੈਂ ਬਹੁਤ ਖੁਸ਼ ਆ ਇਹ ਹੁਣ ਮਰਜ਼ੀ ਤੋਂ ਨਹੀਂ ਜਾਂਦੀ ਲੇਕਿਨ ਮੈਂ ਜਦ ਚਾਹਾਂ ਮੈਂ ਚਲੇ ਜਾਂਦੀ ਹਾਂ ਮੇਰੇ ਭਾਂਜੀ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਜੀ ਤੇ ਤੁਹਾਡੀਆਂ ਪਾਕਿਸਤਾਨ ਦੇ ਵਿੱਚ ਅਸੀਂ ਅਕਸਰ ਜਿਹੜੀਆਂ ਕੁਝ ਵੀਡੀਓਜ਼ ਵਗੈਰਾ ਦੇਖਦੇ ਕਿ ਉਧਰ ਦੀਆਂ ਲੜਕੀਆਂ ਬੜੀ ਚਾਹਤ ਕਰ ਰਹੀਆਂ ਕਿ ਅਸੀਂ ਇੰਡੀਆ ਦੇ ਵਿੱਚ ਮਤਲਬ ਜਿਹੜੀਆਂ ਮੈਰਿਜ ਕਰਵਾਉਣੀ ਚਾਹੁੰਦੇ ਆ ਤੇ ਕੀ ਤੁਹਾਡੀ ਸੋਚ ਹੈ ਕਿ ਅਗਰ ਮੰਨ ਲਓ ਕੋਈ ਹੋਰ ਵੀ ਲੜਕੀ ਇੰਡੀਆ 'ਚ ਮੈਰਿਜ ਕਰਵਾਂਦੀ ਹੈ ਤੇ ਤੁਹਾਡੇ ਮੁਤਾਬਕ ਸਹੀ ਹੈ ਜਾਂ ਕਿਸ ਤਰ੍ਹਾਂ ਦਾ ਮੈਂ ਤਾਂ ਕਹਿੰਦੀ ਬਿਲਕੁਲ ਸਹੀ ਹੈ ਰਿਲੇਸ਼ਨ ਵਧਾਣਾ ਚਾਹੀਦਾ ਹੈ ਅੱਛਾ ਹਾਂਜੀ ਇਹਨੂੰ ਉਧਰ ਜਾਣਾ ਚਾਹੀਦਾ ਵੇ ਕਿ ਇਧਰ ਵੀ ਇਨਸਾਨ ਨੇ ਹਾਂ ਹਰ ਇਨਸਾਨ ਇਕਵਾਲੀ ਹੈ ਲੇਕਿਨ ਸਭ ਦਾ ਆਪਣੇ ਆਪਣੇ ਮਾਈਂਡ ਹੈ ਲੇਕਿਨ ਮੈਂ ਕਹਿੰਦੀ ਜੇ ਓਪਨ ਮਾਈਂਡ ਸਾਡੇ ਵਾਂਗੂ ਹੋਵੇ ਅਸੀਂ ਵੀ ਤਾਂ ਖੁਸ਼ ਰਹਦੇ ਹਾਂ ਅਸੀਂ ਵੀ ਖੁਸ਼ ਰਹੇ ਹਾਂ ਅਸੀਂ ਤਾਂ ਸਨੀਕ ਪੰਜਾਬ ਦੇ ਹੀ ਹੈ ਸਾਡੀ ਲਾਈਫ ਬਹੁਤ ਖੁਸ਼ ਹੈ ਸਾਡੀ ਲਾਈਫ ਇੱਕ ਮਿਸਾਲ ਬਣੀ ਹੈ ਮੰਨ ਲਓ ਤੁਸੀਂ ਕਹਿਣਾ ਚਾਹੁੰਦੇ ਹੋ ਪਾਕਿਸਤਾਨੀਆ ਲੜਕੀਆਂ ਨੂੰ ਕਿ ਇਧਰ ਅਗਰ ਸ਼ਾਦੀ ਦਾ ਕੋਈ ਪ੍ਰੋਪੋਜ਼ਲ ਬਣਦਾ ਹੈ ਤੇ ਜ਼ਰੂਰ ਕਰਵਾਣੀ ਤੇ ਹਾਂ ਮੈਂ ਕਹਿੰਦੀ ਆ ਕਰੋ ਕਰਵਾਣੀ ਚਾਹੀਦੀ ਹੈ ਕਰਵਾਣੀ ਚਾਹੀਦੀ ਤੇ ਸਰਕਾਰ ਨੂੰ ਵੀ ਚਾਹੀਦਾ ਫੁੱਲ ਸਪੋਰਟ ਕਰਨ ਹੌਲ ਸਪੋਰਟ ਕਰਨ ਕੀ ਬਾਤ ਹੈ ਜੀ ਆਦੀ ਮੰਗੇ ਮੇਰੀ ਮੰਗੇ ਸਰਕਾਰ ਅਗੇ ਕਿ سپورਟ ਕਰਨੀ ਚਾਹੀਦੀ سپورਟ ਕਰਨੀ ਚਾਹੀਦੀ ਹੈ ਜੇ ਕੋਈ ਪਾਕਿਸਤਾਨ ਦੀ ਹੋਰ ਵੀ ਲੜਕੀ ਹੈਦਰ ਮੈਰਿਜ ਕਰਨਾ ਚਾਹੁੰਦੀ ਹੈ ਤਾਂ ਸਰਕਾਰ سپورਟ ਕਰੇ ਕਰੇ ਕੀ ਬਾਤ ਹੈ ਕਿ ਤੁਹਾਡੀ ਮੈਰਿਜ ਤੋਂ ਬਾਅਦ ਤੁਹਾਡੇ ਪੇਰੈਂਟਸ ਜਿਹੜੇ ਆ ਉਹ ਤੁਹਾਨੂੰ ਮਿਲਣ ਵਾਸਤੇ ਆਏ ਜਾਂ ਕਿਸ ਤਰ੍ਹਾਂ ਆ ਨਹੀਂ ਯਾਰ ਤੇ ਬਹੁਤ ਦੁੱਖ ਵਾਲੀ ਗੱਲ ਜੇ ਕਿ ਜਿੰਨੇ ਮੇਰੀ ਮੈਰਿਜ ਨੂੰ 13 ਸਾਲ ਹੋ ਗਏ ਜੇ ਅੱਛਾ ਜੀ ਮੇਰੇ ਬ੍ਰਦਰ ਨੇ 3 ਦਫਾ ਵੀਜ਼ਾ ਅਪਲਾਈ ਕੀਤਾ ਉਹਨੂੰ 3 ਦਫਾ ਹੀ ਰਿਫਿਊਜ਼ਲ ਮਿਲੀ ਹੈ ਅੱਛਾ ਜੀ ਵੀਜ਼ਾ ਨਹੀਂ ਸਰਕਾਰ ਦੇ ਰਹੀ ਮੇਰੇ ਮਾਂ-ਬਾਪ ਇਤਨੇ ਆ ਇਤਨਾ ਨਹੀਂ ਦੇਖ ਸਕਦੇ ਕਿ ਮੈਂ ਆਪਣੀ ਬੇਟੀ ਦਾ ਘਰ ਹੀ ਦੇਖ ਲਾਂ ਓਏ ਹੋਏ ਜਿਸ ਨੇ ਉਸਨੇ ਪੈਦਾ ਕੀਤਾ ਇਤਨਾ ਬੜਾ ਕੀਤਾ ਮੇਰੀ ਮਦਰ ਹੈ ਕਿ ਨਹੀਂ ਤੁਰਦੇ ਨਹੀਂ ਆ ਕਿ ਹਲਕਾ-ਹਲਕਾ ਤੁਰਦੇ ਲੇਕਿਨ ਉਹਨਾਂ ਨੇ ਇਹੀ ਖੁਆਇਸ਼ ਹੁੰਦੀ ਕਿ ਮੈਂ ਕਿਤੇ ਨਾ ਕਿ ਆਪਣੀ ਬੇਟੀ ਦਾ ਘਰ ਦੇਖਾਵਾਂ ਇੱਕ ਵਾਰ ਜਾ ਕੇ ਮਿਲ ਕੇ ਆਵਾਂ ਲੇਕਿਨ ਇਹ ਚਾਹੀਦਾ ਹੈ ਸਰਕਾਰਾਂ ਅੱਗੇ ਅਪੀਲ ਇਹੀ ਕਰਦੀ ਆ ਕਿ ਇੰਨਾ ਕੋਤੇ ਚਾਹੀਦਾ ਕਿ ਆਪਣੇ ਰਿਲੇਸ਼ਨ ਦੇ ਵਿੱਚ ਖਾਸ ਰਿਲੇਸ਼ਨ ਚ ਮਾਪੇ ਬਪ ਨੂੰ ਸਿਸਟਰ ਨੂੰ ਹਾਂ ਕਮਸ ਕਮ ਆਣਾ ਚਾਹੀਦਾ ਵੇ ਆ ਉਹਨਾਂ ਨੂੰ ਮਿਲਣ ਦੀ ਇਜਾਜ਼ਤ ਹੋਣੀ ਚਾਹੀਦੀ ਵੀਜਾ ਦੇਣਾ ਚਾਹੀਦਾ ਹਾਂਜੀ ਦੇਣਾ ਚਾਹੀਦਾ ਵੀ ਕੀ ਬਾਤ ਹੈ ਅਸੀਂ ਕਿਹੜਾ ਕੋਈ ਹੋਰ ਮੰਗ ਕਰਦੇ ਹਾਂ ਬਸ ਅਸੀਂ ਇਹੀ ਰਿਕੁਐਸਟ ਕਰਦੇ ਸਰਕਾਰ ਅੱਗੇ ਕਿ ਕਮਸ ਕਮ ਮੇਰੇ ਮਾਤਾ ਪਿਤਾ ਨੂੰ ਬ੍ਰਦਰ ਸਿਸਟਰ ਨੂੰ ਔਨ ਦੇਣ ਕੀ ਬਾਤ ਹੈ ਜੀ ਹਾਂਜੀ ਬਿਲਕੁਲ ਜੀ ਦੇਖੋ ਉਸ ਮਾਪੇ ਜਿਨ੍ਹਾਂ ਨੇ ਤੁਹਾਨੂੰ ਛੋਟਿਆਂ ਨੂੰ ਪਾਲ ਕੇ ਜੀ ਹੈਂ ਮੇਰੇ ਫਾਦਰ ਸਾਹਿਬ ਇੰਨਾ ਕਰਦੇ ਹੁੰਦੇ ਸੀ ਕਿ ਇੰਨਾ ਮਤਲਬ ਸੁੱਤੀ ਹੋਣਾ ਤਾਂ ਕਹਿੰਦਾ ਨਾ ਜਗਾਓ ਉੱਥੇ ਗਈ ਥੱਕੀ ਆਈ ਏ ਸਕੂਲ ਤੋਂ ਆਈ ਏ ਰੋਟੀ ਦੇਣੀ ਮਤਲਬ ਇੰਨਾ ਮੇਰੇ ਫਾਦਰ ਸਾਹਿਬ ਕਰਦੇ ਸੀ ਅੱਜ ਉਹ ਫੋਨ ਆਏ ਤੇ ਦੁੱਖ ਦੀ ਵਜ੍ਹਾ ਤੋਂ ਗੱਲ ਨਹੀਂ ਕਰਦੇ ਕਿ ਮੈਂ ਕਿਉਂ ਕਹਿੰਦਾ ਕਿ ਮੇਰੀ ਬੇਟੀ ਇੱਧਰ ਆਏਗੀ ਹੁਣ ਇੰਨਾ ਇੰਨਾ ਮੈਂ ਵੀ ਦੋ ਦੋ ਸਾਲ ਬਾਅਦ ਨਹੀਂ ਜਾਂਦੀ ਕਿ ਕੰਮ ਦੀ ਵਜ੍ਹਾ ਤੋਂ ਜਾਂ ਜਿਸ ਤਰ੍ਹਾਂ ਦਾ ਹੈ ਨਾ ਪਰਿਵਾਰ ਦੇ ਕਰਕੇ ਪਰਿਵਾਰ ਦਾ ਕਰਕੇ ਲੇਕਿਨ ਇਹ ਵੇ ਕਿ ਉਹਨਾਂ ਨੂੰ ਵੀ ਤੇ ਆਣਾ ਹੀ ਚਾਹੀਦਾ ਵੇ ਜਦੋਂ ਹੀ ਕੋਈ ਤਿਹਾਰ ਹੁੰਦਾ ਜੇ ਫਿਰ ਬਹੁਤ ਮੈਨੂੰ ਕਮੀ ਮਹਿਸੂਸ ਹੁੰਦੀ ਆ ਆਪਣੇਆਂ ਦੀ ਕੀ ਹਾਂਜੀ ਬਿਲਕੁਲ ਜੀ ਅਸੀਂ ਇਸ ਵੀਡੀਓ ਦੇ ਮਾਧਿਅਮ ਦੇ ਨਾਲ ਅਸੀਂ ਸਰਕਾਰ ਅਗੇ ਬੇਨਤੀ ਕਰਨੀ ਚਾਹੁੰਦੇ ਆ ਜੀ ਕਿ ਦੇਖੋ ਇੱਕ ਮਾਂ ਬਾਪ ਦਾ ਕੀ ਕਸੂਰ ਹੈ ਕਿ ਉਹਨਾਂ ਨੇ ਆਪਣੀ ਬੱਚੀ ਨੂੰ ਆਪਣਾ ਜਿਹੜਾ ਵਾ ਇਹ ਛੋਟੀ ਜੀ ਬੱਚੀ ਨੂੰ ਪਾਲ ਕੇ ਪੋਸ ਕੇ ਅੱਜ ਉਹ ਆਪਣੇ ਘਰ 'ਚ ਪਾਵੇਂ ਖੁਸ਼ ਆ ਜੀ ਪਾਵੇਂ ਉਹਨੂੰ ਕਿਸੇ ਗੱਲ ਦੀ ਇੱਥੇ ਪਰੇਸ਼ਾਨੀ ਨਹੀਂ ਕੋਈ ਦਿੱਕਤ ਨਹੀਂ ਆ ਦੇਖ ਸਕਦੇ ਹੋ ਜੀ ਸਾਰੇ ਪਰਿਵਾਰ ਸਾਡੇ ਲਾਗੇ ਸਿੱਖ ਪਰਿਵਾਰ Hindu ਪਰਿਵਾਰ ਸਾਰੇ ਜਿੰਨੇ ਵੀ ਪਰਿਵਾਰ ਆ ਉਹ ਸਾਰੇ ਇਹਨਾਂ ਨੂੰ ਫੁੱਲ ਸਪੋਰਟ ਕਰਦੇ ਨੇ ਜੀ ਵਿਆਹਾਂ ਸ਼ਾਦੀਆਂ 'ਚ ਆਣਾ ਜਾਣਾ ਏ ਆਪਣੇ ਜੋ ਵੀ ਹੈ ਗਮੀ ਦੇ ਵਿੱਚ ਖੁਸ਼ੀ ਦੇ ਵਿੱਚ ਇੱਕ ਦੂਜੇ ਦੇ ਨਾਲ ਸਾਡਾ ਇਹਨਾਂ ਦਾ ਸਾ ਜਾਦੀ ਮਿਲਦੇ ਨੇ ਇਕੱਠੇ ਰਹਿੰਦੇ ਨੇ ਇਕੱਠੇ ਖਾਂਦੇ ਨੇ ਇਕੱਠੇ ਬੈਠਦੇ ਨੇ ਲੇਕਿਨ ਕਿਤੇ ਨਾ ਕਿਤੇ ਇਸ ਗੱਲ ਦੀ ਕਮੀ ਹੈ ਜੀ ਕੀ ਅਗਰ ਉਸ ਬਾਪ ਦਾ ਕੀ ਕਸੂਰ ਹੈ ਠੀਕ ਹੈ ਇਹ ਹੱਦਾਂ ਸਰਹੱਦਾਂ ਤਾਂ ਸਾਡੀਆਂ ਸਰਕਾਰਾਂ ਨੇ ਬਣਾਈਆਂ ਇੱਕ ਬਾਪ ਨਾ ਇਹ ਕੀਏ ਹੱਦ ਇੱਕ ਬਾਤ ਨੂੰ ਆਪਣੀ ਧੀ ਨੂੰ ਮਿਲਣ ਤੋਂ ਵੀ ਹੱਦ ਰੋਕ ਰਹੀ ਹੈ ਅੱਜ ਕੀਏ ਹੱਦ ਇੱਕ ਮਾਂ ਇੱਕ ਧੀ ਦੇ ਵਿੱਚ ਖੜੀ ਹੋ ਗਈ ਹੈ ਬੇਨਤੀ ਹੈ ਜੀ ਸਰਕਾਰਾਂ ਦੇ ਗਾੜੀ ਕਿ ਇਹ ਐ ਸਾਡੀ ਭੈਣ ਦੇ ਮਾ ਪਿਓ ਭਰਾ ਤੇ ਭੈਣ ਇਹਨਾਂ ਨੂੰ ਵੀਜ਼ਾ ਜਿਹੜਾ ਉਹ ਹਰ ਹਾਲਤ ਦੇ ਵਿੱਚ ਮਿਲਣਾ ਚਾਹੀਦਾ ਹੈ ਜੀ ਠੀਕ ਹੈ ਡਿਮਾਂਡ ਕਰਦੇ ਆਂ ਜੀ ਵੀਜ਼ਾ ਦੇਣ ਵਾਲਿਆਂ ਦੇ ਗਾੜੀ ਦੀ ਕਿ ਤੁਸੀਂ ਵੀ ਧੀਆ ਵਾਲੇ ਹੋ ਭਾਈ ਤੁਸੀਂ ਵੀ ਭੈਣਾ ਵਾਲੇ ਹੋ ਤੁਹਾਡੀਆਂ ਵੀ ਧੀਆ ਹੋਣਗੀਆਂ ਤੁਹਾਡੀਆਂ ਵੀ ਭੈਣਾ ਹੋਣਗੀਆਂ ਠੀਕ ਹੈ ਅਗਰ ਤੁਹਾਡੀਆਂ ਧੀਆ ਨੂੰ ਤੁਹਾਨੂੰ ਕਿਹਾ ਜਾਵੇ ਕਿ ਤੁਸੀਂ ਜ਼ਿੰਦਗੀ ਦੇ ਵਿੱਚ 13 ਸਾਲ ਤੱਕ ਤੁਸੀਂ ਆਪਣੀ ਧੀ ਦੇ ਘਰ ਨਹੀਂ ਜਾ ਸਕਦੇ ਤੇ ਤੁਸੀਂ ਸੋਚੋ ਕਿ ਤੁਹਾਡੇ ਉੱਤੇ ਕੀ ਗੁਜ਼ਰੇਗੀ ਠੀਕ ਹੈ ਰਿਕਵੈਸਟ ਹੈ ਜੀ ਬੜੀ ਠੋਕ ਕੇ ਰਿਕਵੈਸਟ ਕਰਾਂਗਾ ਸਰਕਾਰ ਦੇ ਗਾੜੀ ਕਿ ਇਹਨਾਂ ਦੇ ਮੰਮੀ ਪਾਪਾ ਇਹਨਾਂ ਦੇ ਭਰਾ ਤੇ ਭੈਣ ਨੂੰ ਜਿਹੜਾ ਵਾ ਉਹ ਵੀਜ਼ਾ ਜ਼ਰੂਰ ਦਿੱਤਾ ਜਾਵੇ ਜੀ ਤੁਸੀਂ ਦੇਖ ਸਕਦੇ ਹੋ ਸਾਡੀ ਭੈਣ ਦੀ ਅੱਖਾਂ ਭਰ ਆਈਆਂ ਨੇ ਜੀ 13 ਸਾਲ ਛੋਟੇ ਨਹੀਂ ਹੁੰਦੇ ਜੀ 13 ਸਾਲ ਜ਼ਿੰਦਗੀ ਦਾ ਬਹੁਤ ਵੱਡਾ ਤੇ ਲੰਮਾ ਸਫ਼ਰ ਹੁੰਦਾ ਹੈ ਜੀ 13 ਸਾਲ ਹੋ ਗਏ ਦੇਖੋ ਉਸ ਮਾਂ ਬਾਪ ਦਾ ਜਿਗਰਾ ਜਿਨ੍ਹਾਂ ਨੇ 13 ਸਾਲਾਂ ਚ ਇੱਕ ਵਾਰ ਵੀ ਆਪਣੀ ਧੀ ਦੇ ਘਰ ਆ ਕੇ ਨਹੀਂ ਦੇਖਿਆ ਕੀ ਸਾਡੀਆਂ ਸਰਕਾਰਾਂ ਨੇ ਇਹ ਬਾਰਡਰ ਇਸੇ ਕਰਕੇ ਖੜੇ ਕੀਤੇ ਸੀ ਕਿ ਮਾਂ ਨੂੰ ਧੀ ਤੋਂ ਮਿਲਣ ਤੋਂ ਰੋਕਿਆ ਜਾਵੇ ਇੱਕ ਪਿਓ ਨੂੰ ਆਪਣੀ ਧੀ ਮਿਲਣ ਤੋਂ ਰੋਕਿਆ ਜਾਵੇ ਮੈਂ ਸਰਕਾਰਾਂ ਦੇ ਅੱਗੇ ਬੇਨਤੀ ਕਰਨੀ ਚਾਹਨਾ ਵਾ ਕਿ ਇਸ ਭੈਣ ਦੇ ਮਾਪੇ ਨੂੰ ਤੇ ਭੈਣ ਭਰਾ ਨੂੰ ਜਿਹੜਾ ਵਾ ਉਹ ਵੀਜ਼ਾ ਜ਼ਰੂਰ ਮਿਲਣਾ ਚਾਹੀਦਾ ਜੀ ਜ਼ਰੂਰ ਬਰ ਜ਼ਰੂਰ ਮਿਲਣਾ ਚਾਹੀਦਾ ਨਾਨਕੇ ਆਂਦੇ ਮੇਰੇ ਬੱਚੇ ਇੰਨਾ ਘਰ ਆਣ ਕੇ ਕਹਿੰਗੇ ਮਮਾ ਦੂਸਰੇ ਦੀ ਨਾਨੀ ਆਈ ਸਾਡੀ ਨਾਨੀ ਨਹੀਂ ਆਈ ਸਾਡੀ ਨਾਨੀ ਨਹੀਂ ਆਈ ਕੀ ਬਾਤ ਹੈ ਜੀ ਓਏ ਓਏ ਲੋਕਾਂ ਦੇ मामੂ ਆਉਂਦੇ ਨੇ ਸਾਡੇ मामੂ ਨਹੀਂ ਆਉਂਦੇ ਆਗੇ ਹਾਂ ਮੇਰੇ ਬੱਚਿਆਂ ਨੂੰ ਇਸ ਬਹੁਤ ਕਮੀ ਮਹਿਸੂਸ ਹੁੰਦੀ ਹੈ ਇਸ ਚੀਜ਼ ਦੀ ਬਿਲਕੁਲ ਜੀ ਬਿਲਕੁਲ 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 ਬੇਟਾ ਕੀ ਨਾਮ ਹੈ ਬੇਟਾ ਤੁਹਾਡਾ ਇਹ ਮੇਰੇ ਨੰਬਰ ਦੇ ਅਹ ਦੇਖ ਸਕਦੇ ਹੋ ਜੀ ਛੋਟੇ ਛੋਟੇ ਬੱਚਿਆਂ ਦੇ ਅੰਸੂ ਇਹ ਆ ਜੀ ਸਾਡੀਆਂ ਜਿਹੜੀਆਂ ਸਰਹੱਦਾਂ ਨੇ ਇਹ ਦੇਖ ਲੋ ਇਹ ਛੋਟੇ ਛੋਟੇ ਬੱਚਿਆਂ ਦੇ ਅੰਸੂ ਜਿਹੜੇ ਆ ਇਹ ਸਾਡੀਆਂ ਸਰਹੱਦਾਂ ਦੀ ਵਜ੍ਹਾ ਨਾਲ ਆ ਰਹੀਆਂ ਨੇ ਕੀ ਸਾਡੀਆਂ ਸਰਹੱਦਾਂ ਇੰਨੀਆਂ ਸਾਡੇ ਚ ਤਾਕਤਵਾਰ ਹੋ ਗਈਆਂ ਕਿ ਇੱਕ ਬੱਚੇ ਆਪਣੇ ਨਾਨਕਿਆਂ ਨੂੰ ਨਾ ਮਿਲ ਸਕਣ ਇੱਕ ਦਾਦੀ ਹੋ ਗਈ ਇਹਨਾਂ ਸਰਕਾਰ ਨਹੀਂ ਗਲਤ ਹੈ ਜੀ ਬਿਲਕੁਲ ਇਹਨਾਂ ਬੱਚਿਆਂ ਨੂੰ ਜਿਹੜਾ ਵਾ ਇਹਨਾਂ ਦੇ ਰਿਕੁਐਸਟ ਕਰਦੇ ਆ ਜੀ ਕਿ ਇਹਨਾਂ ਬੱਚਿਆਂ ਦੇ ਨਾਨੀ ਨਾਨਾ ਤੇ ਇਹ मामੂ ਤੇ ਇਹਨਾਂ ਦੀ ਮਾਸੀ ਜਿਹੜੀ ਆ ਉਹਨਾਂ ਨੂੰ ਹਰ ਹਾਲਤ ਦੇ ਵਿੱਚ ਜਿਹੜਾ ਵੀਜ਼ਾ ਜਿਹੜਾ ਵਾ ਉਹ ਮਿਲਣਾ ਚਾਹੀਦਾ ਹੈ ਜੀ ਕੀ ਨਾਮ ਹੈ ਬੇਟਾ ਤੁਹਾਡਾ ਮਾਈ ਨੇਮ ਇਜ਼ ਰਨੰਮ ਹਾਂ ਮਾਈ ਨੇਮ ਇਜ਼ ਰਨੰਮ ਸ਼ਿਪੀ ਤਰਨੰਮ ਠੀਕ ਹੈ ਬੇਟਾ ਬੇਟਾ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਰਕਾਰ ਨੂੰ ਸਰਕਾਰ ਨੂੰ ਸਾਡੀ ਇਹ ਰਿਕੁਐਸਟ ਹੈ ਕਿ ਸਾਡੇ ਨਾਨੀ ਨਾਨਾ ਮਾਮੂ ਮਾਸੀਆਂ ਨੂੰ ਸਾਡੇ ਨਾਲ ਮਿਲਾਉਣਾ ਚਾਹ ਹਾਂ ਮੈਨੂੰ ਨਹੀਂ ਆਉਣਾ ਨਹੀਂ ਆਉਣ ਦਿੰਦੇ ਹਾਂਜੀ ਆਏ ਹੋਏ ਦੇਖ ਸਕਦੇ ਹੋ ਜੀ ਇਹ ਨੇ ਜੀ ਸਾਡੀਆਂ ਸਰਹੱਦਾਂ ਠੀਕ ਆ ਜਿਨੇ ਰਿਸ਼ਤਿਆਂ ਨੂੰ ਪਾੜ ਕੇ ਰੱਖ ਦਿੱਤਾ ਓਏ ਹੋਏ ਦੇਸ਼ਾਂ ਨੂੰ ਨਹੀਂ ਵੰਡਿਆ ਇਨ੍ਹਾਂ ਸਰਹੱਦਾਂ ਨੇ ਸਾਡੇ ਦਿਨਾਂ ਨੂੰ ਵੰਡ ਦਿੱਤਾ ਸਾਡੇ ਰਿਸ਼ਤਿਆਂ ਨੂੰ ਪਾੜ ਕੇ ਰੱਖ ਦਿੱਤਾ ਇਹ ਆ ਜੀ ਸਾਡੀਆਂ ਸਰਹੱਦਾਂ ਦੀ ਖੁਸ਼ੀ 'ਚ ਨਹੀਂ ਜਾ ਸਕਦੀ ਯੱਕ ਦਾ ਮੈਂ ਉਹਨਾਂ ਦੀ ਗਮੀ 'ਚ ਨਹੀਂ ਏਕਦਮ ਜਾ ਸਕਦੀ ਲਕਿ ਬੇਨਾਂ ਵੀ ਨਹੀਂ ਸਖਤ ਹੋਣਾ ਚਾਹੀਦਾ ਸਰਕਾਰਾਂ ਨੂੰ ਦੇਲ ਇਕਵਲ ਹੀ ਨਿਸਾਬ ਦੇ ਬਰਾਬਰ ਹੀ ਨੇ ਦੇਲ ਹਰ ਇਨਸਾਨ ਚ ਇੱਕੋ ਹੀ ਦੇਲੇ ਹਾਂਜੀ ਇੰਨੇ ਸਖਤ ਵੀ ਨਹੀਂ ਹੋਣੇ ਚਾਹੀਦੇ ਨਾ ਕਿ ਇੱਕ ਮੈਂ ਮੇਰੀ ਮਦਰ ਇੰਨੀ ਬਿਮਾਰ ਹੈ ਮੈਂ ਉਹਨਾਂ ਦਾ ਜਾ ਕੇ ਪਤਾ ਨਹੀਂ ਲੈ ਸਕਦੀ ਐਕਦਮ ਤਜਾ ਕਿ ਕਿੰਨਾ ਕੁ ਆ ਹਾਂਜੀ ਅੱਧੇ ਘੰਟੇ ਦਾ ਅੱਧੇ ਘੰਟੇ ਦਾ ਸਫ਼ਰ ਜੇ ਬੱਸ ਇੱਕ ਦਾ ਡੇਢ ਘੰਟੇ ਦਾ ਸਫ਼ਰ ਕਹਿ ਸਕਦੇ ਜਾਦਾ ਤੋਂ ਜਿਆਦਾ ਹਾਂਜੀ ਓਏ ਹੋਏ ਹੋਏ ਮੈਂ ਪਿੱਛੇ ਗਈ ਮੇਰੀ ਸਿਸਟਰ ਦੀ ਮੈਰਿਜ ਸੀ ਜੀ 22 ਨੂੰ 21 22 ਨੂੰ ਆਉਂਦੀ ਮੈਰਿਜ ਸੀ 17 ਨੂੰ ਮੇਰਾ ਐਕਸਟੈਂਸ਼ਨ ਵੀਜ਼ਾ ਨਹੀਂ ਸੀ ਹੈਗਾ ਮੈਨੂੰ ਇਹਨਾਂ ਨੇ ਇਤਨੀ ਇਜਾਜ਼ਤ ਦੋ ਦਿਨ ਦੀ ਇਜਾਜ਼ਤ ਨਹੀਂ ਦਿੱਤੀ ਕਿ ਮੈਂ ਆਪਣੀ ਸਿਸਟਰ ਦਾ ਵਿਆਹ ਵੇਖ ਕੇ ਆ ਜਾ ਤੇ ਮੈਂ ਵਿਆਹ ਤੋਂ ਬਗੈਰ ਹੀ ਵਾਪਸ ਲੋਟੀ ਬਸ ਬੇਟਾ ਓਏ ਬਸ ਮੇਰਾ ਪੁੱਤ ਬਸ ਦੇਖ ਸਕਦੇ ਹੋ ਜੀ ਬੱਚਿਆਂ ਦੇ ਦਰਦ ਨੂੰ ਅਗਰ ਜਿਹੜੇ ਮਾਪਿਓ ਨੇ ਇਹ ਉਹੀ ਸਮਝ ਸਕਦੇ ਨੇ ਜੀ ਕਿ ਇਹ ਬੱਚੇ ਕਿਸ ਤਰੀਕੇ ਦੇ ਨਾਲ ਇਸ ਦਰਦ ਨੂੰ ਜਿਹੜਾ ਵਾ ਉਹ ਮਹਿਸੂਸ ਕਰ ਰਹੇ ਨੇ ਜੀ ਤਰਨੂ ਬੇਟਾ ਤੁਸੀਂ ਕਿਹੜੀ ਕਲਾਸ ਚ ਪੜ ਰਹੇ ਹੋ 7 7 ਦੇ ਵਿੱਚ ਕਿਸ ਤਰ੍ਹਾਂ ਦਾ ਲੱਗ ਰਿਹਾ ਬੇਟਾ ਸਕੂਲ ਦੇ ਵਿੱਚ ਹਾਂਜੀ ਬਹੁਤ ਵਧੀਆ ਵਧੀਆ ਲੱਗਦਾ ਬੇਟਾ ਇਧਰ ਨੂੰ ਦੇਖ ਕੇ ਗੱਲ ਕਰੋ ਬੇਟਾ ਹਾਂ ਤੇ ਕੋਈ ਸਕੂਲ ਚ ਕੋਈ ਦਿੱਕਤ ਕੋਈ ਪਰੇਸ਼ਾਨੀ ਆਂਦੀ ਤੁਹਾਨੂੰ ਨਹੀਂ ਕੋਈ ਨਹੀਂ ਤੁਹਾਡੇ ਫਰੈਂਡ ਮੈਨੂੰ ਆਪਣੇ ਫਰੈਂਡ ਜਿਹੜੀਆਂ ਵਾ ਤੁਹਾਡੀਆਂ ਉਹਨਾਂ ਦੇ ਨਾਮ ਦੱਸੋ ਕਿਹੜੀਆਂ-ਕਿਹੜੀਆਂ ਨੇ ਫਰੈਂਡ ਹਾਂ ਇੱਕ ਦੋ ਸਿੱਖ ਧਰਮ ਤੋਂ ਬਿਲੋਂਗ ਕਰਦੇ ਆਂ ਸਿਮਰਨ ਐਂ ਸਹਿਜ ਇੱਕ ਹਿੰਦੂ ਧਰਮ ਤੋਂ ਬਿਲੋਂਗ ਕਰਦੀ ਤਮੰਨਾ ਨਾਮ ਹੈ ਬੇਟਾ ਤੁਹਾਨੂੰ ਕੁਝ ਲੱਗਦਾ ਕਿ ਇੱਥੇ ਕੋਈ ਧਰਮ ਦਾ ਜਾਂ ਕੋਈ ਐਦਾਂ ਦਾ ਕੋਈ ਮਸਲਾ ਹੈਗਾ ਕਦੀ ਮਹਿਸੂਸ ਹੋਇਆ ਨਹੀਂ ਕਦੀ ਕੋਈ ਗੱਲ ਐਦਾਂ ਦੀ ਮਹਿਸੂਸ ਹੋਈ ਵੇ ਇਕੱਠੇ ਖੇਲਦੇ ਹੋ ਇਕੱਠੇ ਬੈਠਦੇ ਹੋ ਪਿਆਰ ਮੁਹੱਬਤ ਹੈ ਕੀ ਬਾਤ ਹੈ ਜੀ ਇਹ ਦੇਖ ਸਕਦੇ ਹੋ ਜੀ ਬੱਚਿਆਂ ਦਾ ਜਿਹੜਾ ਬੇਟਾ ਤੁਹਾਡਾ ਕੀ ਨਾਮ ਹੈ ਮਾਈ ਨੇਮ ਇਜ਼ ਜ਼ੁਹੇਰੀਆ ਸ਼ਫੀਕ ਅੱਛਾ ਤੇ ਕਿਹੜੀ ਕਲਾਸ ਚ ਪੜਦੇ ਹੋ ਬੇਟਾ ਤੁਸੀਂ ਮੈਂ 6th ਚ 6th ਦੇ ਵਿੱਚ ਹਾਂਜੀ ਕਿਸ ਤਰ੍ਹਾਂ ਦਾ ਮਾਹੌਲ ਲੱਗਦਾ ਬੇਟਾ ਤੁਹਾਨੂੰ ਵਧੀਆ ਹਾਂਜੀ ਕੱਦੀ ਕੋਈ ਦਿੱਕਤ ਆਈ ਹੋਵੇ ਕਦੀ ਤੇ ਤੁਹਾਡੀ ਫਰੈਂਡਸ ਜਿਹੜੀਆਂ ਨੇ ਉਹ ਕਿਹੜੇ-ਕਿਹੜੇ ਧਰਮ ਦੇ ਨਾਲ ਬਿਲੋਂਗ ਕਰਦੇ ਬੇਟਾ ਉਹ ਦੋਵੇਂ ਸਿੱਖ ਧਰਮ ਨਾਲ ਹੀ ਬਿਲੋਂਗ ਕਰਦੀਆਂ ਨੇ ਸਿੱਖ ਧਰਮ ਨਾਲ ਬਿਲੋਂਗ ਕਰਦੀਆਂ ਹਾਂਜੀ ਅੱਛਾ ਤੇ ਇਕੱਠੇ ਖੇਲਦੇ ਹੋ ਤੁਸੀਂ ਇਕੱਠੇ ਪੜਦੇ ਹੋ ਹਾਂਜੀ ਕਿਆ ਬਾਤ ਹੈ ਜੀ ਮੈਂ ਵੀ 나సర్ ਭਾਈ ਦੇ ਹਾਂਜੀ ਹਾਂਜੀ 나సర్ ਢਿੱਲੋ ਜੀ ਪਾਕਿਸਤਾਨ ਤੋਂ ਜੀ ਮੈਂ ਵੀ 나సర్ ਢਿੱਲੋ ਦੀ ਬਹੁਤ ਵੀਡੀਓਜ਼ ਦੇਖਦੀ ਆ ਤੇ ਮੈਂ ਉਹਨਾਂ ਨੂੰ ਬਹੁਤ ਲਾਈਕ ਕਰਦੀ ਆ ਤੇ ਇੱਕ ਭਾਈ ਆ ਸਮਾ ਭਾਈ ਚਿਸ਼ਤੀਆਂ ਮੰਡੀ ਤੋਂ ਉਹ ਵੀ ਉਹਨਾਂ ਦੇ ਨਾਲ ਹੀ ਫਰੈਂਡ ਹੀ ਨੇ ਹਾਂਜੀ ਉਹਨਾਂ ਦੀਆਂ ਵੀਡੀਓਜ਼ ਬਹੁਤ ਦੇਖਦੀ ਤੇ ਮੈਂ ਬਹੁਤ ਮੈਸੇਜ ਵੀ ਪਾਣੀ ਇਹਨਾਂ ਨੂੰ ਸ਼ਾਇਦ ਦੇਖਦੇ ਨੇ ਜਾਂ ਨਹੀਂ ਕਮੈਂਟ ਲੇਕਿਨ ਮੈਂ ਇਹਨਾਂ 'ਤੇ ਇਹੀ ਰਿਕਵੈਸਟ ਕਰਦੀ ਕਿ ਭਾਈ ਤੁਸੀਂ ਦੂਸਰਾ ਨ ਮਲਾਪ ਕਰਦੇ ਜੇ ਉਹਨਾਂ ਦਾ ਮਲਾਉਣ ਦਾ ਪ੍ਰਾਲਾ ਕਰਦੇ ਤੇ ਮੇਰੇ ਵੀ ਪੇਕੇ ਮਲਾਓ ਨਾ ਕਿਆ ਬਾਤ ਹੈ ਜੀ ਤੇ ਅੱਜ ਦੇ ਭਾਈ ਸਿੱਧੂ ਮੈਂ ਵੀ ਇਹਨਾਂ 'ਤੇ ਇਹੀ ਰਿਕਵੈਸਟ ਕਰ ਆਰੇ ਉਪਰਾਲਾ ਕਰੀਏ ਆਪਾਂ ਤੇ ਮੇਰੇ ਟੇਕੇ ਵੀ ਸਿਆਣ ਉਹਨਾਂ ਨੂੰ ਵੀ ਪਤਾ ਲੱਗੇ ਕਿ ਸਾਡੀ ਬੇਟੀ ਕਿਸ ਤਰ੍ਹਾਂ ਰਹਿ ਰਹੀ ਹੈ ਬਿਲਕੁਲ ਜੀ ਅਸੀਂ ਆਪਣੀ ਭੈਣ ਵਾਸਤੇ ਪੂਰਾ ਉਪਰਾਲਾ ਕਰਾਂਗੇ ਜੀ ਪੂਰੀ ਕੋਸ਼ਿਸ਼ ਕਰਾਂਗੇ ਕਿ ਉਹ ਦਿਨ ਜਰੂਰ ਆਏਗਾ ਅਸੀਂ ਵਾਦਾ ਕਰਦੇ ਹਾਂ ਕਿ ਜਿਸ ਦਿਨ ਤੁਹਾਡੇ ਮੰਮੀ ਪਾਪਾ ਜਿਹੜੇ ਆ ਉਹ ਇਸੇ ਜਗ੍ਹਾ ਤੇ ਬੈਠੇ ਹੋਣਗੇ ਤੇ ਇੱਥੇ ਹੀ ਬੈਠ ਕੇ ਉਹਨਾਂ ਦੀ ਮੈਂ ਇੰਟਰਵਿਊ ਕਰਾਂਗਾ ਜੀ ਇਨਸ਼ਾਅਲਾ ਕਰਾਂਗੇ ਬਿਲਕੁਲ ਇਹੀ ਖਾਸ ਰਿਕੁਐਸਟ ਇਹੀ ਹੈ ਸਰਕਾਰਾਂ ਅੱਗੇ ਵੀ ਨਾਸਰ ਭਾਈ ਅੱਗੇ ਵੀ ਤੇ ਭਾਈ ਸਿੱਧੂ ਅੱਗੇ ਵੀ ਕਿ ਆਪਾਂ ਇਹ ਮੈਸੇਜ ਪਹੁੰਚਾਈਏ ਤੇ ਸਰਕਾਰਾਂ ਦਾ ਸ਼ਾਇਦ ਅੱਲਾਹ ਤਾਲਾ ਤੇ ਦਿਲ ਰਹਿਮ ਕਰੇ ਮਮ ਕਰੇ ਚਲੋ ਮੇਦੇ ਵੀ ਤੇਕੇ ਆਨ ਜਾਣ ਮੈਨੂੰ ਵੀ ਪਤਾ ਲੱਗੇ ਇਹ ਮੇਰਾ ਪਰਿਵਾਰ ਇੱਥੇ ਆਇਆ ਹੈ ਬਿਲਕੁਲ ਜੀ ਬਿਲਕੁਲ ਅਸੀਂ ਹਰ ਤਰੀਕੇ ਦੇ ਨਾਲ ਕੋਸ਼ਿਸ਼ ਕਰਾਂਗੇ ਭੈਣ ਜੀ ਕਿ ਉਹ ਪਰਿਵਾਰ ਜਿਹੜਾ ਉਹ ਇੱਥੇ ਆਵੇ ਸਪੈਸ਼ਲ ਰਿਕਵੈਸਟ ਕਰਦੀ ਹਾਂ ਪਲੀਜ਼ ਭਾਈ ਦੋਨੋਂ ਬ੍ਰਦਰ ਮੇਹਰਬਾਨ ਕੇ ਤੇ ਇਹ ਉਪਰਾਲਾ ਕਰਕੇ ਮੇਰੇ ਮਾਪੇ ਮੈਨੂੰ ਮਲਾਓ ਕੀ ਬਾਤ ਹੈ ਜੀ ਮੈਂ ਜਾਣੀ ਉਹ ਅਲੱਗ ਖੁਸ਼ੀ ਹੈ ਲੇਕਿਨ ਜਿਹੜੀ ਉਹਨਾਂ ਦੀ ਇੱਧਰ ਆਣੀ ਉਹ ਅਲੱਗ ਖੁਸ਼ੀ ਹੈ ਬਿਲਕੁਲ ਹਰ ਮਾਪੇ ਦੀ ਇਹ ਚਾਹਤ ਹੁੰਦੀ ਹੈ ਕਿ ਆਪਣੀ ਧੀ ਦੇ ਘਰ ਜਾਣ ਉਹ ਆਪਣੀ ਧੀ ਦੇ ਘਰ ਜਾ ਕੇ ਦੇਖਣ ਕਿ ਸਾਡੀ ਧੀ ਕਿ ਕਿਸ ਕਿਸ ਦੀ ਕੋਈ ਕਮੀ ਨਹੀਂ ਲੇਕਿਨ ਮੈਨੂੰ ਆ ਕਮੀ ਮਹਿਸੂਸ ਹੁੰਦੀ ਹੈ ਹਾਂ ਬਸ ਵੇ ਬਿਲਕੁਲ ਜੀ ਤੁਸੀਂ ਦੇਖ ਸਕਦੇ ਹੋ ਜੀ ਭੈਣ ਸਾਡੀ ਬਹੁਤ ਖੁਸ਼ ਹੈ ਅਸੀਂ ਖੁਦ ਆ ਕੇ ਦੇਖਿਆ ਜੀ ਖੇਤੀਬਾੜੀ ਕਰ ਰਹੇ ਨੇ ਆਪਣੀ ਖੁਦ ਦੀ ਜ਼ਮੀਨ ਵੀ ਹੈ ਕੋਈ ਸ਼ਿਕਾਇਤ ਨਹੀਂ ਮੈਨੂੰ ਬੱਚਿਆਂ ਵਾਲੋ ਕੋਈ ਸ਼ਿਕਾਇਤ ਨਹੀਂ ਮੈਨੂੰ ਆਂਢ ਗੁਆਂਢੀ ਵਾਲੋ ਕੋਈ ਸ਼ਿਕਾਇਤ ਨਹੀਂ ਮੇਰੇ ਸਾਰੇ ਬਹੁਤ ਇੱਜ਼ਤ ਕਰਦੇ ਨੇ ਬਹੁਤ ਚਾਹ ਕਰਦੇ ਨੇ ਬਹੁਤ ਦੀਜ ਕਰਦੇ ਨੇ ਕੀ ਬਾਤ ਹੈ ਹਾਂ ਜੀ ਕਿਸੇ ਧਰਮ ਨਾਲ ਕੋਈ ਸਾਡਾ ਲੈਣ ਦੇ ਨਹੀਂ ਅਸੀਂ ਹਿੰਦੂਆਂ ਚ ਬੈਠ ਕੇ ਉਹਨਾਂ ਦੀ ਮੈਰਿਜ ਤੇ ਜਾਂਦੇ ਆ ਉਹਨਾਂ ਦੇ ਮਤਲਬ ਹਰ ਚੀਜ਼ ਤੇ ਜਾਂਦੇ ਫੰਕਸ਼ਨ ਉਹ ਤੁਹਾਡੇ ਕੋਲ ਵੀ ਆਉਂਦੇ ਨੇ ਸਾਡੇ ਘਰੇ ਵੀ ਆਉਂਦੇ ਨੇ ਅੱਛਾ ਹਾਂ ਜੀ ਸਿੱਖ ਵੀ ਇਸੇ ਤਰ੍ਹਾਂ ਹੀ ਆ ਬੰਦੇ ਆ ਹਰ ਚੀਜ਼ ਹਾਂਜੀ ਕੋਈ ਕਿਸੇ ਵਾਸਤੇ ਕੋਈ ਨਹੀਂ ਕਹਿੰਦਾ ਕਿ ਇੰਨੇ ਕਿਹਾ ਕੀਤਾ ਨਾ ਇਹ ਗੱਲਾਂ ਹੈਗੀਆਂ ਹੀ ਨਹੀਂ ਗੀਆਂ ਜੋ ਅਸਲੀਅਤ ਹੈ ਨਾ ਮੈਂ ਉਹੀ ਦੱਸ ਰਹੀ ਹਾਂ ਹਾਂ ਬਿਲਕੁਲ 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 ਆਪਣੀ ਆਦਤ ਨਹੀਂ ਹੈ ਬਾਈ ਝੂਠ ਬੋਲਨੀ ਤੇ ਨਾ ਸਫਾਈ ਦੇਣੀ ਜੋ ਰਿਅਲਿਟੀ ਹੈ ਨਾ ਉਹੀ ਦੱਸਣੀ ਚਾਹੀਦੀ ਦੇਖੋ ਜੀ ਸਾਡੇ ਅਗਰ ਪੰਜਾਬ ਦੀ ਗੱਲ ਕਰਦੇ ਆ ਤੇ ਅਗਰ ਸਿੱਖ ਧਰਮ ਦੀ ਗੱਲ ਕਰਦੇ ਆ ਤੇ ਸਿੱਖ ਧਰਮ ਦਾ ਇਹ ਮੈਸੇਜ ਹੈ ਜੀ ਸਭ ਵਿੱਚ ਜੋਤ ਜੋਤ ਹੈ ਸੋਏ ਤਿਸਕਾ ਚਾਨਣ ਸਭ ਵਿੱਚ ਚਾਨਣ ਹੋਏ ਤੇ ਜਦ ਸਾਡਾ ਸਿੱਖ ਧਰਮ ਸਾਡੀ ਗੁਰਬਾਣੀ ਸਾਨੂੰ ਇਹ ਕਹਿ ਰਹੀ ਹੈ ਕਿ ਸਾਰਿਆਂ 'ਚ ਜੋਤ ਉਸ ਪ੍ਰਮਾਤਮਾ ਦੀ ਹੈ ਉਸੇ ਅੱਲਾਹ ਤਾਲਾ ਦੀ ਹੈ ਉਸੇ ਵਾਹਿਗੁਰੂ ਦੀ ਹੈ ਤੇ ਫਿਰ ਕੌਣ ਬੇਗਾਨਾ ਕੌਣ ਮਨ ਹਾਂਜੀ ਬੇਗਾਨਾ ਕੌਣ ਇੱਥੇ ਕੋਈ ਬੇਗਾਨਾ ਨਹੀਂ ਹੈ ਜੀ ਕਿਉਂਕਿ ਜੇ ਕਿ ਆਪਾਂ ਤੇ ਇੱਕ ਇੱਕ ਵੱਖਰੇ ਤਰੀਕੇ ਨਾਲ ਨਾਮ ਲੈ ਲੈਂਦੇ ਨਾਮ ਤੇ ਉਸਦਾ ਹੀ ਲੈਂਦੇ ਨੇ ਉਸੇ ਦਾ ਹੀ ਲੈ ਰਹੇ ਹਾਂ ਵਾਹਿਗੁਰੂ ਲੈ ਲੈਂਦਾ ਵੇ ਕੋਈ ਅੱਲਾਹ ਕਹਿੰਦਾ ਹੈ ਕੋਈ ਰਾਮ ਰਾਮ ਕਹਿੰਦਾ ਨਾਮ ਤੇ ਉਸ ਚੀਜ਼ ਉਦਾਂ ਹੀ ਲੈਂਦੇ ਨੇ ਜਿਸ ਦਾ ਫਾਇਦਾ ਕੀਤਾ ਹੈ ਬਿਲਕੁਲ ਜੀ ਬਿਲਕੁਲ ਉਸੇ ਹੱਥ ਸਾਡੀ ਜਾਨ ਹੈ ਠੀਕ ਠੀਕ ਲੇਕਿਨ ਇਹ ਤੇ ਅਸੀਂ ਜ਼ਾਤਾ ਪਾਤਾ ਤਾਂ ਖੁਦ ਬਣਾਈਆਂ ਨੇ ਉਹਨੇ ਤਾਂ ਕੌਣ ਕਹਿ ਕੇ ਇੱਕੋ ਦਿਨ ਹੀ ਹਲਕੇ ਹੋਏ ਸਾਰੇ ਕੀ ਬਾਤ ਹੈ ਜੀ ਬੇਸ਼ੱਕ ਬੇਸ਼ੱਕ ਲੇਕਿਨ ਮੈਂ ਇਹ ਬੇਨਤੀ ਕਰਦੀ ਆ ਬਹੁਤ ਹੱਥ ਜੋੜ ਕੇ ਨਾਸਰ ਟਿੱਲੋ ਭਾਈ ਮੇਰੀ ਇਹ ਰਿਕਵੈਸਟ ਸੁਣੋ ਕੀ ਬਾਤ ਹੈ ਜੀ ਜੀ ਵਿਛੜੇ ਪਰਿਵਾਰ ਤੁਸਾਂ ਮਿਲਾਨੇ ਨੇ ਮਾਲਕ ਦੀ ਮਿਹਰ ਹੋਏਗੀ ਅੱਲਾ ਸ਼ਾ ਇਨਸ਼ਾ ਅੱਲਾ ਕਰਮ ਕਰੇਗਾ ਜ਼ਰੂਰ ਮਿਲਣਗੇ ਸਾਰੇ ਟਿੱਲੋ ਸਾਹਿਬ ਆਪਣੀ ਭੈਣ ਦੀ ਗੱਲ ਨੂੰ ਜ਼ਰੂਰ ਧਿਆਨ ਨਾਲ ਸੁਣਿਓ ਭਾਈ ਅਏ ਦੇਖ ਲਓ ਤੁਹਾਡੀ ਭੈਣ ਘਾਡੇ ਗਾੜੀ ਕੀ ਆਵਾਜ਼ਾਂ ਦੇ ਰਹੀ ਆ ਇਹ ਰੱਖਦੀ ਆ ਨਮਾਜ਼ ਸਬਕ ਪੜ੍ਹਦੀ ਜੇ ਅੱਛਾ ਹਾਂ ਸਾਰੇ ਆਉਂਦੇ ਨੇ ਕਦੀ ਨਹੀਂ ਮੈਨੂੰ ਕਿਸੇ ਨੇ ਪੁੱਛਿਆ ਕਿ ਤੂੰ ਕਿਉਂ ਪੜ੍ਹਦੀ ਏ ਕਿਉਂ ਰੋਜ਼ੇ ਰੱਖਦੀ ਏ ਮੇਰੇ ਮਸਜਿਦ ਅਜ਼ਾਨ ਨਹੀਂ ਸੀ ਹੁੰਦੀ ਹੁਣ ਇਨਸ਼ਾਅੱਲਾ ਅੱਲਾ ਦੇ ਹੁਕਮ ਦੇ ਨਾਲ ਹੁਣ ਮੇਰੀ ਮਸਜਿਦ ਚ ਪੰਜ ਟਾਈਮ ਅਜ਼ਾਨ ਹੁੰਦੀ ਹੈ। ਕੀ ਬਾਤ ਹੈ। ਇਹ ਸਾਰੇ ਇਹ ਨਹੀਂ ਐ ਸਿੱਖ ਬਾਹਮਣ ਸਾਰੇ ਕਹਿਣਗੇ ਕਿ ਤੁਹਾਡੇ ਇੰਨੇ ਟਾਈਮ ਨੂੰ ਆਵਾਜ਼ ਆਈਏ। ਤੇ ਬਹੁਤ ਲੋਕੀ ਪਸੰਦ ਕਰਦੇ ਨੇ ਬਹੁਤ ਲਾਈਕ ਕਰਦੇ ਨੇ ਹੁਣ ਤੇ ਮੇਰੀ ਮਸਜਿਦ ਬਹੁਤ ਆਬਾਦ ਹੈ 70 75 ਹੋ ਜਾਂਦੇ ਜੇ ਨਮਾਜ਼ ਤੇ ਇਕੱਠੇ। ਕੀ ਬਾਤ ਹੈ ਜੀ ਕੀ ਬਾਤ ਹੈ। ਦੇਖ ਸਕਦੇ ਹੋ ਜੀ ਸਾਨੂੰ ਅੱਜ ਜੋ ਦੇਖਣ ਨੂੰ ਮਿਲਿਆ ਸਾਡੀ ਭੈਣ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹਾਂਜੀ ਵੀਰੋ ਐਸੀ ਜੀ ਅੱਜ ਦੀ ਵੀਡੀਓ ਤੇ ਬਹੁਤ ਹੀ ਕਮਾਲ ਦੀ ਵੀਡੀਓ ਸੀ ਤੇ ਇਮੋਸ਼ਨਲ ਤੁਸੀਂ ਦੇਖੋ ਨਾ ਕਿ ਬਹੁਤ देर ਤੋਂ ਅਸੀਂ ਸੁਣਿਆ ਵੀ ਸੀ ਸਾਡੀ ਖੁਆਇਸ਼ ਵੀ ਸੀ ਕਿ ਚੜਦਾ ਤੇ ਲੈਂਦਾ ਪੰਜਾਬੀ ਇਕੱਠੇ ਹੋ ਕੇ ਰਹਿਣ ਆਪਸ ਦੇ ਅੰਦਰ ਰਿਸ਼ਤੇਦਾਰੀਆਂ ਹੋਣ ਤੇ ਉਹ ਚੀਜ਼ਾਂ ਸਾਨੂੰ ਨਜ਼ਰ ਆ ਰਹੀਆਂ ਨੇ ਤੁਸੀਂ ਦੇਖੋ ਸਾਡੀ ਜਿਹੜੀ ਲੋਹੜ ਦੀ ਭੈਣ ਨੇ ਉਹ ਬਹੁਤ ਜ਼ਿਆਦਾ ਖੁਸ਼ ਹੈ ਚੜਦੇ ਪੰਜਾਬ ਦੇ ਲੋਕਾਂ ਨੇ ਇੰਨਾ ਕੋ ਪਿਆਰ ਉਹਨੂੰ ਦਿੱਤਾ ਉਹਦੇ ਘਰ ਦੇ ਅੰਦਰ ਹਰ ਇੱਕ ਸਹੂਲਤ ਮੌਜੂਦ ਹੈ ਤੇ ਚੜਦੇ ਪੰਜਾਬ ਦੇ ਜਿਹੜੇ ਲੋਕ ਨੇ ਉਹ ਬਰੇ ਮਹਿਮਾਨ ਬਹੁਤ ਮਹਿਮਾਨ ਨਮਾਜ਼ ਕਿਸਮ ਦੇ ਲੋਕ ਨੇ ਬਰੇ ਖੁੱਲੇ ਦਿਲ ਦੇ ਲੋਕ ਨੇ ਤੇ ਸਾਨੂੰ ਸਿੱਖਾ ਸਰਦਾਰਾਂ ਦੇ ਬਾਰੇ ਪਤਾ ਹੀ ਹੈ ਕਿ ਜਿੰਜ ਦੇ ਉਹ ਲੋਕ ਹੁੰਦੇ ਨੇ ਲੋਕਾਂ ਦੀ ਬੜੀ ਖਿਦਮਤ ਕਰਦੇ ਨੇ ਮਹਿਮਾਨ ਨਮਾਜ਼ ਲੋਕ ਨੇ ਲੋਕਾਂ ਦੀ ਬੜੀ ਸੇਵਾ ਕਰਦੇ ਨੇ ਤੇ ਵੀਡੀਓ ਦੇਖ ਕੇ ਬਹੁਤ ਚੰਗਾ ਲੱਗਾ ਕਿ ਚੜਦਾ ਤੇ ਲੈਂਦਾ ਇਹ ਸਿਰਫ ਨਾਮ ਹੀ ਹੈ ਚੜਦਾ ਪੰਜਾਬ ਤੇ ਲੈਂਦਾ ਪੰਜਾਬ ਹੈ ਪੰਜਾਬ ਹੀ ਅਗਰ ਵੀ ਚੜਦੇ ਪੰਜਾਬ ਦਾ ਸਾਡਾ ਸਿੱਖ ਪੜਾ ਸਾਡਾ ਪੰਜਾਬੀ ਬੜਾ ਕੋਈ ਲੈਂਦੇ ਪੰਜਾਬ ਦੇ ਅੰਦਰ ਆਂਦਾ ਤੇ ਲੈਂਦੇ ਪੰਜਾਬ ਦੇ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਬੜਾ ਮਾਨ ਦਿੰਦੇ ਨੇ ਆਪਣੇ ਪੰਜਾਬੀ ਭਰਾਵਾਂ ਨੂੰ ਤੇ ਵੀਡੀਓ ਦੇਖ ਕੇ ਬਹੁਤ ਵਧੀਆ ਲੱਗਾ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਕਮੈਂਟਸ ਕਰਕੇ ਦੱਸਣਾ ਬਹੁਤ ਸ਼ੁਕਰੀਆ